ਕਲੇਰ ਸਾਹਿਬ, ਸਰਕਾਰ ਦੇ ਯੂ ਟਰਨ ਨੂੰ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ Bhagwant Mann ਸਿਆਸਤ ਕਿਹਦੇ ਤੇ ਕਰ ਰਹੇ ਨੇ? ਉਸੇ ਇਸ਼ੂ ਤੇ ਜਿਹਨੂੰ ਅਸੀਂ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ 'ਚ ਇੱਕ ਪੌੜੀ ਦੇ ਤੌਰ ਤੇ ਵਰਤਿਆ, ਗੁਰੂ ਸਾਹਿਬ ਦੀ ਬੇਅਦਬੀ ਤੇ ਧਾਰਮਿਕ ਇਸ਼ੂ ਦੇ ਉੱਤੇ।
ਜੀ। ਹੂੰ
BJP ਆਪ ਦਾ ਹੈੱਡਕੁਆਟਰ ਦਿੱਲੀ, ਪਰਚਾ ਦਰਜ ਕਰ ਲਿਆ ਜਲੰਧਰ, ਫੋਰੈਂਸਿਕ ਦੀ ਇੱਕ ਝੂਠੀ ਰਿਪੋਰਟ ਤਿਆਰ ਕਰ ਲਈ ਤੇ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਬਚਾ ਰਹੇ ਹਾਂ, ਤੇ ਗੱਲਾਂ Bhagwant Mann ਸਾਹਿਬ ਕਰਦੇ ਨੇ ਤਿੰਨ ਸੌ ਅਠਾਈ ਸਰੂਪ ਦੀ।
ਜੀ। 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 ਹੂੰ ਜੀ।
ਰਾਜਾ ਜੀ ਦਾ ਸਥਾਨ ਹੈ, ਉਹਦੇ ਬਾਰੇ ਕਹਿੰਦੇ ਜੀ ਉੱਥੇ ਜਿਹੜੇ ਸਰੂਪ ਹੈ ਕੋਈ ਰਿਕਾਰਡ ਨਹੀਂ।
ਜੀ।
ਦੱਸੋ, ਇਹ ਤੋਂ ਮੰਦਭਾਗਾ ਬਿਆਨ ਕੋਈ ਮੁੱਖ ਮੰਤਰੀ ਦੇ ਸਕਦਾ?
ਹੂੰ ਜੀ।
ਮਤਲਬ ਸਾਡੀ ਐਸਆਈਟੀ ਜਾ ਕੇ ਸੱਚਖੰਡ ਦੇ ਵਿੱਚ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਫਰੋਲਾ ਫਰੋਲੀ ਕਰ ਰਹੀ ਹੈ।
ਜੀ।
ਉਹ ਐਸਆਈਟੀ ਮੋਹਾਲੀ ਕੋਰਟ 'ਚ ਜਾ ਕੇ ਜਿਹੜੀ ਉਹ ਪੁਲਿਸ ਹੈ, ਉਹ ਕਹਿੰਦੀ ਹੈ ਕਿ ਜਿਹੜਾ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ ਉਹਦੇ ਖਿਲਾਫ ਕੋਈ ਸਬੂਤ ਨਹੀਂ, ਉਹਨੂੰ ਬਰੀ ਕਰ ਦਿਓ।
ਹੂੰ ਜੀ। ਹੂੰ
ਮਤਲਬ ਗੁਰੂ ਸਾਹਿਬ ਦੀ ਤਲਾਸ਼ੀ ਲੈਣੀ ਹੈ, ਗੈਂਗਸਟਰਾਂ ਦੇ ਖਿਲਾਫ ਸਬੂਤ ਨਹੀਂ।
ਹੂੰ
ਕੈਬਨਿਟ ਮੰਤਰੀ ਆਪਦੇ ਮੁੱਖ ਮੰਤਰੀ ਤੇ ਕੁਐਸਚਨ ਮਾਰਕ ਲਾ ਕੇ ਕਹਿੰਦੇ ਜੀ ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਸੀ, ਮਿਸ ਇਨਫੋਰਮੇਸ਼ਨ 'ਚ ਬਿਆਨ ਦਿੱਤਾ।
ਜੀ।
ਹੁਣ ਮੈਂ ਇਹ ਸਵਾਲ ਕਰਦਾ ਸਰਕਾਰ ਤੋਂ ਕਿ ਕਿਹੜੇ ਉਹ ਅਫਸਰ ਸੀ ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਦਿੱਤੀ?
ਹੂੰ ਜੀ। ਹੂੰ
ਕਿਉਂਕਿ ਬੀਐਨਐਸ ਮੁਤਾਬਕ, ਸੰਵਿਧਾਨ ਮੁਤਾਬਕ SIT ਕੋਰਟ ਨੂੰ ਰਿਪੋਰਟ ਕਰਦੀ ਹੈ, ਮੁੱਖ ਮੰਤਰੀ ਨੂੰ ਕਿਸ ਉਸ 'ਚ ਰਿਪੋਰਟ ਕਰ ਰਹੀ ਸੀ ਜੀ?
ਜੀ। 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 ਕਲੇਰ ਸਾਹਿਬ, ਚੌਦਾਂ ਤਰੀਕ ਨੂੰ ਜਿਹੜੀ ਹੈ ਮਾਘੀ ਦੇ ਮੇਲੇ ਤੇ ਬਿਆਨ ਆਉਂਦਾ ਹੈ, ਠੀਕ ਉਸ ਤੋਂ ਦੂਸਰੇ ਦਿਨ ਮੁੱਖ ਮੰਤਰੀ ਦੀ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ੀ ਸੀ। ਇਹਨਾਂ ਦੋਨਾਂ ਨੂੰ ਕਿਵੇਂ ਦੇਖਦੇ ਹੋ? ਇੱਕ ਦਿਨ ਪਹਿਲਾਂ ਉਹ ਬਿਆਨ ਆਉਣਾ, ਦੂਸਰੇ ਦਿਨ ਪੇਸ਼ੀ ਹੋਣੀ, ਕਿਉਂਕਿ ਸਾਰਾ ਦਿਨ ਦੂਸਰੇ ਚੈਨਲਾਂ ਦੇ ਉੱਤੇ ਵੀ ਜਿਹੜਾ ਉਹ ਬਿਆਨ ਚੱਲਿਆ, ਉਸ ਦਿਨ ਵੀ ਜਿਹੜਾ ਉਹ ਬਿਆਨ ਚੱਲਿਆ, ਇਹਨੂੰ ਕਿਵੇਂ ਦੇਖਦੇ ਹੋ?
ਵੀਰਿਓ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ, ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ।
ਮੁੱਖ ਮੰਤਰੀ ਨੇ ਬਿਆਨ ਇੱਕ ਸਾਜ਼ਿਸ਼ ਤਹਿਤ ਦਿੱਤਾ ਸੀ, ਲੋਕਾਂ ਦੀਆਂ ਭਾਵਨਾਵਾਂ ਭੜਕਾਉਣ ਦੇ ਲਈ ਦਿੱਤਾ ਸੀ। ਮੁੱਖ ਮੰਤਰੀ ਟਾਰਗੇਟ ਕਰਨਾ ਚਾਹੁੰਦੇ ਆ ਅਕਾਲੀ ਦਲ, ਕਿਉਂਕਿ ਕਾਂਗਰਸ ਨਾਲ ਤਾਂ ਗੁਪਤ ਸਮਝੌਤਾ।
ਜੀ। ਹੂੰ
ਤੁਸੀਂ ਦੇਖੋ ਵੀ ਕਾਂਗਰਸ ਦੇ ਕਿਸੇ ਕੇਸ 'ਚ ਮੁੱਖ ਮੰਤਰੀ ਨੇ ਕੁਝ ਕੀਤਾ?
ਜੀ।
ਲੋਕਾਂ ਨੂੰ ਦਿਖਦਾ ਵੀ ਤੁਸੀਂ ਸੁਪਰੀਮ ਕੋਰਟ 'ਚ ਜਾ ਕੇ ਤਾਂ ਡੇਰਾ ਸਰਸਾ ਦੇ ਹੱਕ 'ਚ ਐਫੀਡੇਵਿਟ ਦਿੰਦੇ ਹੋ, ਨਰੇਸ਼ ਯਾਦਵ ਨੂੰ ਤੁਸੀਂ ਕੋਰਟਾਂ 'ਚ ਬਚਾ ਰਹੇ ਹੋ, ਤੇ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਤੁਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਰਹੇ ਹੋ, ਗੁਰੂ ਸਾਹਿਬ ਦਾ ਮਿਸਯੂਜ਼ ਕਰਨ ਦੀ ਕੋਸ਼ਿਸ਼ ਹੈ, ਤਾਂ ਲੋਕਾਂ ਨੇ ਮਾਫ ਨਹੀਂ ਕਰਨਾ।
ਹੂੰ ਜੀ। ਹੂੰ ਜੀ।
ਹੁਣ ਭੱਜੇ ਫਿਰਦੇ ਨੇ ਨਾ।
ਹੂੰ
ਹੁਣ ਆਉਂਦਾ ਮੁੱਖ ਮੰਤਰੀ ਦਾ ਬਿਆਨ, ਜਿੰਨੇ ਵਿਧਾਇਕ ਨੇ, ਜਿੰਨੇ ਮੰਤਰੀ ਨੇ, ਇੱਕ ਪਾਸਾ ਕਰ ਲੈਣ ਵੀ ਉਹ ਸੰਗਤ ਨਾਲ ਨੇ, ਗੁਰੂ ਸਾਹਿਬ ਨਾਲ ਨੇ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨਾਲ ਖੜੇ ਨੇ ਕਿ ਆਮ ਆਦਮੀ ਪਾਰਟੀ ਦੀ ਉਹ ਸਰਕਾਰ ਨਾਲ ਨੇ ਜਿਹੜੀ ਗੰਦੀ ਤੇ ਬੇਲੋੜੀ ਸਿਆਸਤ ਕਰ ਰਹੀ ਹੈ।
ਜੀ। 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 ਹੂੰ ਜੀ।
ਸੋ ਡਾਕਟਰ ਸੁੱਖੀ ਵੀ ਹੁਣ ਸਮਝ ਲੈਣ ਕਿ ਸੰਗਤ ਨੇ ਮਾਫ ਨਹੀਂ ਕਰਨਾ।
ਹੂੰ
ਇਹ ਸਿਆਸਤ, ਇਹ ਕੁਰਸੀਆਂ, ਇਹ ਸੰਗਤ ਨੇ ਸਾਰੀਆਂ ਖੋਹ ਕੇ ਲੈ ਜਾਣੀਆਂ।
ਹੂੰ ਮਾਨ ਸਾਹਿਬ ਨੇ ਉਹਨਾਂ ਨੇ ਸਟੇਜ ਤੋਂ ਬਿਆਨ ਦਿੱਤਾ, ਉਹ ਕਹਿੰਦੇ ਕਹਿੰਦੇ ਜਦੋਂ ਬਹਿਬਲ ਕਲਾਂ ਲੰਘਦੇ ਹੋ ਉੱਥੋਂ ਵੀ ਦੇਖਿਆ ਕਰੋ ਵੀ ਇਹ ਅਸੀਂ ਕਰਾਇਆ।
ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ, ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਇੱਧਰ ਮੰਡੀ ਦੇਖੀ ਮੰਡੀ ਬਾਦਲ ਸਾਹਿਬ ਨੇ ਬਣਾਈ ਹੈ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਉਦੋਂ ਸੌਂ ਜਾਂਦੇ ਹੋ, ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ।
ਬਹਿਬਲ ਕਲਾਂ ਦੇ ਵਿੱਚ ਮਾਨ ਸਾਹਿਬ ਨੂੰ ਪੁੱਛੋ ਵੀ ਲੋਕਾਂ ਨੇ ਐਤਕੀ ਫਿਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਤਾਈ ਕਿਹਨੂੰ?
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਈ। ਉੱਥੇ ਸਰਪੰਚ ਕੌਣ ਬਣਦਾ? ਸ਼੍ਰੋਮਣੀ ਅਕਾਲੀ ਦਲ ਦਾ ਬਣਦਾ।
ਹੂੰ
ਸੋ ਸੰਗਤ ਨੇ ਇਨਸਾਫ ਕਰਤਾ। ਮਾਨ ਸਾਹਿਬ, ਤੁਹਾਨੂੰ ਸਮਝਣਾ ਔਖਾ ਲੱਗ ਰਿਹਾ।
ਜੀ।
ਐਕਚੁਅਲੀ ਸਿਆਸਤ ਇੰਨੀ ਗੰਦੀ Bhagwant Mann ਨੇ ਕੀਤੀ, ਹੁਣ Bhagwant Mann ਸਾਹਿਬ ਨੂੰ ਇਹ ਗੱਲਾਂ ਨਾ ਹਜਮ ਕਰਨੀਆਂ ਔਖੀਆਂ ਨੇ।
ਹੂੰ
ਤੁਹਾਡੀ ਦੇਣ ਕੀ ਹੈ ਪੰਜਾਬ ਨੂੰ? ਕੱਲੀਆਂ ਗੱਲਾਂ, ਕੱਲਾ ਕੂੜ ਪ੍ਰਚਾਰ, ਕੱਲੀ ਤੂੰ ਤੂੰ ਮੈਂ ਮੈਂ।
ਹੂੰ ਜੀ।
ਸੋ ਮੁੱਖ ਮੰਤਰੀ ਕੁਝ ਵੀ ਕਹਿਣ, ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਤਾ।
ਹੂੰ ਹੂੰ
ਮੁੱਖ ਮੰਤਰੀ ਦੀ ਕਈ ਗੱਲ ਦੀ ਰੈਲੇਵੈਂਸ ਖਤਮ ਹੋ ਗਈ ਹੈ। ਹਰ ਗੱਲ ਤੇ ਤਾਂ ਯੂ ਟਰਨ ਹੈ।
ਹੂੰ
ਤਿੰਨ ਸੌ ਅਠਾਈ ਸਰੂਪਾਂ ਤੇ ਕਿੰਨਾ ਕੂੜ ਪ੍ਰਚਾਰ ਕੀਤਾ, ਹੁਣ ਯੂ ਟਰਨ ਲਿਆ ਨਾ।
ਹੂੰ
ਕਾਂਗਰਸ ਆਪਣੇ ਭਾਰ ਨਾਲ ਡਿੱਗਦੀ ਜਾ ਰਹੀ ਹੈ। ਕਾਂਗਰਸ ਨੇ ਪਾਪ ਇੰਨੇ ਕੀਤੇ ਨੇ।
ਜੀ।
ਕਾਂਗਰਸ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਕੀਤਾ।
ਹੂੰ ਜੀ।
ਕਾਂਗਰਸ ਦੇ ਪਾਪ ਇੰਨੇ ਨੇ ਕਿ ਉਹ ਪਾਪ ਹੁਣ ਕਾਂਗਰਸ ਨੂੰ ਲੈ ਕੇ ਬੈਠ ਗਏ ਨੇ। ਅਸੀਂ ਆਪਣੇ ਮੁੱਦਿਆਂ ਤੇ ਅੱਜ ਵੀ ਖੜੇ ਹਾਂ, ਸਾਨੂੰ ਪਤਾ ਵੀ ਉਹ ਮੁੱਦੇ ਕੌਣ ਹੱਲ ਕਰ ਸਕਦਾ। ਬਿੱਟੂ ਉਸ ਕੈਟਾਗਰੀ 'ਚ ਨਹੀਂ ਹੈ।
ਹੂੰ ਪਰ ਬਿਆਨ ਤਾਂ ਬਹੁਤ ਵੱਡੇ ਦਿੰਦੇ ਨੇ ਉਹ।
ਬਿੱਟੂ ਨਵੀਂ ਕੰਗਣਾ ਰਣੌਤ ਨੇ BJP ਦੀ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੰਜਾਬ ਦੀ ਰਾਜਨੀਤੀ ਦੇ ਵਿੱਚ ਪੂਰੀ ਉਥਲ-ਪੁਥਲ ਹੈ, ਕਿਉਂਕਿ ਪਹਿਲਾਂ ਸੀਐਮ ਦੀ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ੀ ਹੁੰਦੀ ਹੈ, ਉਸ ਤੋਂ ਬਾਅਦ ਇੱਕ ਬਿਆਨ ਤੇ ਵਿਵਾਦ ਛਿੜਦਾ ਹੈ। ਮਾਘੀ ਕਾਨਫਰੰਸ ਤੋਂ ਬਿਆਨ ਦਿੱਤਾ ਜਾਂਦਾ ਕਿ ਬੰਗਾ ਦੇ ਨੇੜੇ ਇੱਕ ਡੇਰੇ ਦੇ ਵਿੱਚੋਂ ਇੱਕ ਸੌ ਉਣੱਤਰ ਸਰੂਪ ਮਿਲਦੇ ਆ ਤੇ ਕੱਲ ਰਾਤ ਪੰਜਾਬ ਸਰਕਾਰ ਉਸ ਤੇ ਯੂ ਟਰਨ ਲੈਂਦਾ। ਸਾਡੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਜੀ ਮੌਜੂਦ ਨੇ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਕੀ ਹਾਲ ਚਾਲ ਸਰ? ਕਲੇਰ ਸਾਹਿਬ, ਸਰਕਾਰ ਦੇ ਯੂ ਟਰਨ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਕਿਹਾ ਜਾਂਦਾ ਹੈ ਕਿ ਇੱਕ ਸੌ ਉਣੱਤਰ ਸਰੂਪ ਮਿਲੇ ਨੇ, ਇੱਕ ਸੌ ਉਨਤਾਲੀ ਸਰੂਪਾਂ ਦਾ ਕੋਈ ਵੇਰਵਾ ਨਹੀਂ ਹੈ, ਤੇ ਰਾਤ ਚੀਮਾ ਸਾਹਿਬ ਪਹੁੰਚਦੇ ਆ, ਉਹ ਕਹਿੰਦੇ ਜੀ ਸਾਰੇ ਸਬੂਤ ਜਿਹੜੇ ਇਹਨਾਂ ਕੋਲ ਦਸਤਾਵੇਜ਼ ਨੇ ਉਹ ਹੈਗੇ ਨੇ, ਸਾਰੀ ਜਾਂਚ ਹੋ ਗਈ ਆ। ਇਹ ਦੋ ਅਲੱਗ-ਅਲੱਗ ਬਿਆਨ ਕਿਉਂ?
ਦੇਖੋ, ਪੰਜਾਬ ਦੇ ਅਸਲ ਮੁੱਦੇ ਹੈ ਕੀ?
ਹੂੰ
ਪੰਜਾਬ ਦਾ ਅਸਲ ਮੁੱਦਾ ਤਾਂ ਜਿਹੜਾ ਗੈਂਗਸਟਰ ਆਏ ਦਿਨ ਕਿਸੇ ਨੂੰ ਗੋਲੀਆਂ ਨਾਲ ਭੁੰਨ ਦਿੰਦੇ ਨੇ।
ਜੀ।
ਪੰਜਾਬ ਦਾ ਅਸਲ ਮੁੱਦਾ ਡਰੱਗ ਦਾ, ਜਿਹਦੇ ਤੇ ਹਾਈ ਕੋਰਟ ਨੇ ਕਿਹਾ ਕਿ ਸਰਕਾਰ ਆਪ ਵਕਾਰੀ ਹੈ।
ਜੀ ਜੀ।
ਪੰਜਾਬ ਦਾ ਅਸਲ ਮੁੱਦਾ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਦਾ, ਜਿਹੜਾ ਕੇਜਰੀਵਾਲ ਨੂੰ ਦੇਸ਼ ਦਾ ਭ੍ਰਮਣ ਕਰਨ ਤੇ ਅਸੀਂ ਫੂਕਤਾ।
ਹੂੰ ਜੀ।
ਇਹ ਨੇ ਪੰਜਾਬ ਦੇ ਅਸਲ ਇਸ਼ੂ।
ਤੇ ਮੁੱਖ ਮੰਤਰੀ Bhagwant Mann ਸਿਆਸਤ ਕਿਹਦੇ ਤੇ ਕਰ ਰਹੇ ਨੇ? ਉਸੇ ਇਸ਼ੂ ਤੇ ਜਿਹਨੂੰ ਅਸੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ 'ਚ ਇੱਕ ਪੌੜੀ ਦੇ ਤੌਰ ਤੇ ਵਰਤਿਆ, ਗੁਰੂ ਸਾਹਿਬ ਦੀ ਬੇਅਦਬੀ ਤੇ ਧਾਰਮਿਕ ਇਸ਼ੂ ਦੇ ਉੱਤੇ।
ਜੀ।
ਹੁਣ ਮੁੱਖ ਮੰਤਰੀ Bhagwant Mann ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਕਿ ਦੋ ਹਜ਼ਾਰ ਬਾਈ ਦੀ ਚੋਣਾਂ 'ਚ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ, ਬੇਅਦਬੀ ਦੇ ਇਸ਼ੂ ਨੂੰ ਚੱਕਿਆ ਤੇ ਸੁਪਰੀਮ ਕੋਰਟ ਦੇ ਵਿੱਚ ਤਾਂ ਤੁਸੀਂ ਡੇਰਾ ਸਰਸਾ ਦੇ ਹੱਕ 'ਚ ਐਫੀਡੇਵਿਟ ਦਿੱਤਾ ਕਿ ਜੀ ਡੇਰਾ ਸਰਸਾ ਦੀ ਟ੍ਰਾਇਲ ਸਟੇ ਕੀਤੀ ਜਾਵੇ ਨਰੇਸ਼ ਯਾਦਵ ਜਿਹੜਾ ਬੇਅਦਬੀਆਂ ਦਾ ਦੋਸ਼ੀ ਹੈ, ਉਹਨੂੰ ਅਦਾਲਤ 'ਚ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਸਰਕਾਰ ਬਣਦੇ ਸਾਰ ਕੇਸ ਵਿਡਰਾਅ ਕਰਨਾ ਚਾਹਿਆ, ਉਹ ਜੱਜ ਸਾਹਿਬ ਨੇ ਨਹੀਂ ਵਿਡਰਾਅ ਹੋਣ ਦਿੱਤਾ ਆਤਿਸ਼ੀ ਜਿਹਨੇ ਦਿੱਲੀ ਦੀ ਵਿਧਾਨ ਸਭਾ 'ਚ ਖੜੇ ਹੋ ਕੇ ਗੁਰੂ ਸਾਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ, ਉਹਦੇ ਤੇ ਐਕਸ਼ਨ ਤਾਂ ਕੀ ਲੈਣਾ ਸੀ, ਪੰਜਾਬ ਦੇ ਵਿੱਚ ਇੱਕ ਝੂਠਾ ਪਰਚਾ ਦਰਜ ਕਰਕੇ, ਮਤਲਬ ਮਾਮਲਾ ਦਿੱਲੀ ਦਾ, ਆਤਿਸ਼ੀ ਦਿੱਲੀ ਦੀ, ਕਪਿਲ ਮਿਸ਼ਰਾ ਦਿੱਲੀ, BJP ਆਪ ਦਾ ਹੈੱਡਕੁਆਟਰ ਦਿੱਲੀ, ਪਰਚਾ ਦਰਜ ਕਰ ਲਿਆ ਜਲੰਧਰ ਫੋਰੈਂਸਿਕ ਦੀ ਇੱਕ ਝੂਠੀ ਰਿਪੋਰਟ ਤਿਆਰ ਕਰ ਲਈ ਬਾਅਦ ਦੇ ਵਿੱਚ ਜਦੋਂ ਦਿੱਲੀ ਵਿਧਾਨ ਸਭਾ ਨੇ ਫੋਰੈਂਸਿਕ ਦੀ ਰਿਪੋਰਟ ਚੈੱਕ ਕਰਾਈ, ਉਹ ਤਾਂ ਕਹਿੰਦੇ ਜੀ ਬਿਲਕੁਲ ਸਹੀ ਵੀਡੀਓ ਹੈ ਤੇ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਬਚਾ ਰਹੇ ਹਾਂ।
ਜੀ ਜੀ, ਜੀ। ਜੀ, ਜੀ, ਜੀ। ਜੀ, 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 ਜੀ। ਜੀ,
ਤੇ ਗੱਲਾਂ Bhagwant Mann ਸਾਹਿਬ ਕਰਦੇ ਨੇ ਤਿੰਨ ਸੌ ਅਠਾਈ ਸਰੂਪ ਦੀ।
ਜੀ।
ਉਹ ਇਸ਼ੂ ਜਿਹੜਾ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਐਡਵੋਕੇਟ ਈਸ਼ਰ ਸਿੰਘ ਜੀ ਦੀ ਕਮੇਟੀ ਨੇ ਬਿਲਕੁਲ ਸਹੀ ਤਰੀਕੇ ਦੇ ਨਾਲ ਉਹਦੀ ਜਾਂਚ ਕਰਤੀ, ਉਹਦੇ 'ਚ ਸਪਸ਼ਟ ਤੌਰ ਤੇ ਇਹ ਗੱਲ ਸਾਹਮਣੇ ਆ ਗਈ ਸੀ ਵੀ ਇਹ ਜਿਹੜਾ ਮਸਲਾ ਸਿਰਫ ਕਰਪਸ਼ਨ ਦਾ, ਮਹਾਰਾਜ ਦੇ ਸਰੂਪ ਵੀ ਕਦੇ ਗਾਇਬ ਹੋ ਸਕਦੇ, ਮਤਲਬ ਗੁਰੂ ਗ੍ਰੰਥ ਸਾਹਿਬ ਗਾਇਬ ਹੋ ਜਾਣਗੇ, ਕਹਿਣਾ ਕੀ ਚਾਹੁੰਦੇ ਨੇ ਮਤਲਬ Bhagwant Mann ਸਾਹਿਬ?
ਜੀ,
ਸੋ ਉਹ ਰਿਪੋਰਟ ਦੇ ਵਿੱਚ ਕਲੀਅਰ ਹੈ, ਜਿਨ੍ਹਾਂ ਨੇ ਇਹ ਘਪਲਾ ਕੀਤਾ ਸੀ ਉਹਨਾਂ ਨੂੰ ਡਿਸਮਿਸ ਕਰਤਾ, ਉਹਨਾਂ ਦੀ ਗ੍ਰੈਚੁਟੀ ਤੋਂ ਲੈ ਕੇ ਹੋਰ ਜਿਹੜੇ ਫੰਡ ਸੀ, ਪੈਨਸ਼ਨ ਸੀ, ਉਹ ਸਾਰਾ ਕੁਝ ਰੋਕ ਲਿਆ ਗਿਆ। ਸੋ ਉਹ ਗੱਲ ਤਾਂ ਉਹ ਸੀ। ਹੁਣ ਮੁੱਖ ਮੰਤਰੀ ਸਾਹਿਬ ਨੂੰ ਲੱਗਿਆ ਕਿ ਬਾਕੀ ਇਸ਼ੂਆਂ ਤੋਂ ਧਿਆਨ ਭਟਕਾ ਦਈਏ ਤੇ ਇਹ ਇਸ਼ੂ ਨੂੰ ਅਸੀਂ ਬੜਾ ਲੋਕਾਂ ਤੇ, ਕਿਉਂਕਿ ਸੈਂਟੀਮੈਂਟ ਭੜਕਾਉਣਾ ਲੋਕਾਂ ਦਾ, ਇਹ ਤਾਂ ਭਰਾ ਮਾਰੂ ਜੰਗ ਕਰਾਉਣ ਵਾਲੇ ਪਾਸੇ ਸੀ, ਪਰ ਗੁਰੂ ਸਾਹਿਬ ਦੀ ਕਲਾ ਐਸੀ ਵਰਤੀ, ਮਹਾਰਾਜ ਦੀ ਸ਼ਕਤੀ ਹੈ ਨਾ।
ਜੀ।
ਮੁੱਖ ਮੰਤਰੀ ਨੇ ਕੀ ਬਿਆਨ ਦਿੱਤਾ? ਕਹਿੰਦੇ ਜੀ ਜਿਹੜਾ ਦੁਆਬੇ ਦੀ ਧਰਤੀ ਤੇ ਇੱਕ ਸਾਡਾ ਐਡਾ ਵੱਡਾ ਸਥਾਨ ਹੈ ਜਿੱਥੇ ਕਰੋੜਾਂ ਸ਼ਰਧਾਲੂ ਨਤਮਸਤਕ ਹੈ, ਰਾਜਾ ਜੀ ਦਾ ਸਥਾਨ ਹੈ, ਉਹਦੇ ਬਾਰੇ ਕਹਿੰਦੇ ਜੀ ਉੱਥੇ ਜਿਹੜੇ ਸਰੂਪ ਹੈ ਕੋਈ ਰਿਕਾਰਡ ਨਹੀਂ।
ਜੀ, ਜੀ,
ਦੱਸੋ ਇਹ ਤੋਂ ਮੰਦਭਾਗਾ ਬਿਆਨ ਕੋਈ ਮੁੱਖ ਮੰਤਰੀ ਦੇ ਸਕਦਾ?
ਜੀ।
ਮਤਲਬ ਸਾਡੀ ਐਸਆਈਟੀ ਜਾ ਕੇ ਸੱਚਖੰਡ ਦੇ ਵਿੱਚ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਫਰੋਲਾ ਫਰੋਲੀ ਕਰ ਰਹੀ ਹੈ ਉਹ ਐਸਆਈਟੀ ਮੋਹਾਲੀ ਕੋਰਟ 'ਚ ਜਾ ਕੇ ਜਿਹੜੀ ਉਹ ਪੁਲਿਸ ਹੈ ਉਹ ਕਹਿੰਦੀ ਹੈ ਕਿ ਜਿਹੜਾ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ ਉਹਦੇ ਖਿਲਾਫ ਕੋਈ ਸਬੂਤ ਨਹੀਂ, ਉਹਨੂੰ ਬਰੀ ਕਰ ਦਿਓ।
ਜੀ।
ਮਤਲਬ ਗੁਰੂ ਸਾਹਿਬ ਦੀ ਤਲਾਸ਼ੀ ਲੈਣੀ ਹੈ, ਗੈਂਗਸਟਰਾਂ ਦੇ ਖਿਲਾਫ ਸਬੂਤ ਨਹੀਂ। ਫਿਰ ਸੰਗਤ ਨੇ ਰਿਐਕਟ ਕੀਤਾ, ਫਿਰ ਰੋਹ ਆ ਗਿਆ ਪੰਜਾਬ 'ਚ।
ਜੀ,
ਗੰਦੀ ਸਿਆਸਤ ਸੰਗਤ ਨਹੀਂ ਚਾਹੁੰਦੀ।
ਜੀ।
ਲੋਕਾਂ ਨੇ ਸਰਕਾਰ ਦੇ ਉੱਤੇ ਸਵਾਲ ਖੜੇ ਕਰਤੇ, ਮੁੱਖ ਮੰਤਰੀ ਤੇ ਖੜੇ ਕਰਤੇ, ਜਿਹੜੇ ਵਿਧਾਇਕ ਨੇ ਉਹਨਾਂ ਨੂੰ ਆਪਦੀ ਆਪਦੀ ਪੈ ਗਈ ਕਿ ਲੋਕਾਂ ਨੇ ਘੇਰਨਾ ਸ਼ੁਰੂ ਕਰਤਾ।
ਜੀ, ਜੀ।
ਫਿਰ ਕੱਲ ਤਿੰਨ ਮੰਤਰੀ, ਦੋ ਮੰਤਰੀ ਇੱਕ ਸੰਸਦ ਜਾ ਕੇ ਉੱਥੇ ਕਹਿੰਦੇ ਨਹੀਂ ਜੀ ਸਾਰਾ ਰਿਕਾਰਡ ਚੈੱਕ ਕਰ ਲਿਆ, ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਹੋ ਗਈ, ਮਿਸ ਕਮਿਊਨੀਕੇਸ਼ਨ ਹੋ ਗਈ। ਦੱਸੋ, ਕੈਬਨਿਟ ਮੰਤਰੀ ਆਪਦੇ ਮੁੱਖ ਮੰਤਰੀ ਤੇ ਕੁਐਸਚਨ ਮਾਰਕ ਲਾ ਕੇ ਕਹਿੰਦੇ ਜੀ ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਸੀ, ਮਿਸ ਇਨਫੋਰਮੇਸ਼ਨ ਚ ਬਿਆਨ ਦਿੱਤਾ। ਹੁਣ ਮੈਂ ਇਹ ਸਵਾਲ ਕਰਦਾ ਸਰਕਾਰ ਤੋਂ ਕਿ ਕਿਹੜੇ ਉਹ ਅਫਸਰ ਸੀ ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਦਿੱਤੀ? ਕਿਉਂਕਿ ਬੀਐਨਐਸ ਮੁਤਾਬਕ, ਸੰਵਿਧਾਨ ਮੁਤਾਬਕ SIT ਕੋਰਟ ਨੂੰ ਰਿਪੋਰਟ ਕਰਦੀ ਹੈ, ਮੁੱਖ ਮੰਤਰੀ ਨੂੰ ਕਿਸ ਉਸ ਰਿਪੋਰਟ ਕਰ ਰਹੀ ਸੀ ਜੀ? SIT ਦਾ ਤਾਂ ਐਡਾ ਮਜ਼ਾਕ ਬਣ ਗਿਆ ਕਿ ਉਹ ਵਡਾਲਾ ਸਾਹਿਬ ਹੋਰੀ SIT ਦੇ ਕਾਗਜ਼ ਲੈ ਕੇ ਪ੍ਰੈਸ ਕਾਨਫਰੰਸ ਕਰਕੇ, ਇਹ ਕਿਹੜੀ ਜਾਂਚ ਚੱਲ ਰਹੀ ਹੈ ਸੋ ਜਿਹੜੀ SIT ਬਾਧਿਆ ਸੀਗੀ ਇੱਕ ਸੌ ਸਤਵੰਜਾ ਸੀਆਰਪੀਸੀ ਤੇ ਹੁਣ ਬੀਐਨਐਸ ਦਾ ਇੱਕ ਸੌ ਛਿਹੱਤਰ, ਕਿ ਉਹਨੇ ਸਿਰਫ ਕੋਰਟ ਨੂੰ ਰਿਪੋਰਟ ਕਰਨਾ ਹੈ, ਉਹਨਾਂ ਨੇ ਕਿਸ ਕਪੈਸਿਟੀ 'ਚ ਮੁੱਖ ਮੰਤਰੀ ਨੂੰ ਰਿਪੋਰਟ ਕੀਤਾ ਜੀ?
ਜੀ?
ਦੱਸੋ ਹੁਣ ਕੀ ਐਕਸ਼ਨ ਲਿਆਉਂਗੇ ਤੁਸੀਂ ਫੇਰ ਮੁੱਖ ਮੰਤਰੀ ਨੇ ਜਿਹੜੀ ਓਥ ਆਫ ਸੀਕ੍ਰੇਸੀ ਹੁੰਦੀ ਹੈ, ਅਹੁਦੇ ਦੀ ਅਹੁਦੇ ਦੀ ਗੋਪਨੀयਤਾ ਦੀ ਸਹੁੰ, ਉਹ ਵਾਇਲੇਟ ਕੀਤੀ ਤੇ ਸਾਰਾ ਕੁਝ ਪਬਲਿਕਲੀ ਦੱਸਤਾ।
ਜੀ?
ਮੁੱਖ ਮੰਤਰੀ ਦੇ ਖਿਲਾਫ ਕੀ ਐਕਸ਼ਨ ਲਓਗੇ? ਕੱਲ ਜਿਹੜੇ ਮੰਤਰੀ ਨੇ ਕਹਿੰਦੇ ਅਸੀਂ ਦੇਖ ਲਈ ਸਾਰੀ ਇਨਵੈਸਟੀਗੇਸ਼ਨ ਠੀਕ ਹੈ, ਉਹਨਾਂ ਨੂੰ SIT ਨੇ ਕਿਵੇਂ ਦਿਖਾਤੀ ਇਨਵੈਸਟੀਗੇਸ਼ਨ ਉਹ ਮੰਤਰੀਆਂ ਨੂੰ? ਕਿਉਂਕਿ ਫਾਈਨੈਂਸ ਮਿਨਿਸਟਰ ਨੂੰ ਕਿਸ ਕਪੈਸਿਟੀ ਦਿਖਾਤੀ, ਹਰਜੋਤ ਬੈਂਸ ਐਜੂਕੇਸ਼ਨ ਮਿਨਿਸਟਰ ਉਹਨੂੰ ਕਿਸ ਕਪੈਸਿਟੀ ਦਿਖਾਤੀ? ਮਜ਼ਾਕ ਹੀ ਬਣਾ ਰੱਖਿਆ, ਮਤਲਬ ਆਪਦੇ ਸਿਆਸੀ ਹਿੱਤਾਂ ਦੀ ਪੂਰਤੀ ਦੇ ਲਈ ਇਹਨਾਂ ਨੇ ਤਾਂ ਸਟੇਟ ਮਸ਼ੀਨਰੀ ਦਾ ਮਜ਼ਾਕ ਬਣਾਤਾ। ਹੁਣ ਦੱਸੋ ਜੀ ਕੀ ਐਕਸ਼ਨ ਹੈ ਸਾਰਿਆਂ ਦੇ ਖਿਲਾਫ?
ਕਲੇਰ ਸਾਹਿਬ, ਚੌਦਾਂ ਤਰੀਕ ਨੂੰ ਜਿਹੜੀ ਹੈ ਮਾਘੀ ਦੇ ਮੇਲੇ ਤੇ ਬਿਆਨ ਆਉਂਦਾ ਹੈ, ਠੀਕ ਉਸ ਤੋਂ ਦੂਸਰੇ ਦਿਨ ਮੁੱਖ ਮੰਤਰੀ ਦੀ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ੀ ਸੀ। ਇਹਨਾਂ ਦੋਨਾਂ ਨੂੰ ਕਿਵੇਂ ਦੇਖਦੇ ਹੋ? ਇੱਕ ਦਿਨ ਪਹਿਲਾਂ ਉਹ ਬਿਆਨ ਆਉਣਾ, ਦੂਸਰੇ ਦਿਨ ਪੇਸ਼ੀ ਹੋਣੀ, ਕਿਉਂਕਿ ਸਾਰਾ ਦਿਨ ਦੂਸਰੇ ਚੈਨਲਾਂ ਦੇ ਉੱਤੇ ਵੀ ਜਿਹੜਾ ਉਹ ਬਿਆਨ ਚੱਲਿਆ, ਉਸ ਦਿਨ ਵੀ ਜਿਹੜਾ ਉਹ ਬਿਆਨ ਚੱਲਿਆ, ਇਹਨੂੰ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਨੇ ਬਿਆਨ ਇੱਕ ਸਾਜ਼ਿਸ਼ ਤਹਿਤ ਦਿੱਤਾ ਸੀ, ਲੋਕਾਂ ਦੀਆਂ ਭਾਵਨਾਵਾਂ ਭੜਕਾਉਣ ਦੇ ਲਈ ਦਿੱਤਾ ਸੀ। ਮੁੱਖ ਮੰਤਰੀ ਟਾਰਗੇਟ ਕਰਨਾ ਚਾਹੁੰਦੇ ਆ ਅਕਾਲੀ ਦਲ ਨੂੰ, ਕਿਉਂਕਿ ਕਾਂਗਰਸ ਨਾਲ ਤਾਂ ਗੁਪਤ ਸਮਝੌਤਾ। ਤੁਸੀਂ ਦੇਖੋ ਵੀ ਕਾਂਗਰਸ ਦੇ ਕਿਸੇ ਕੇਸ 'ਚ ਮੁੱਖ ਮੰਤਰੀ ਨੇ ਕੁਝ ਕੀਤਾ? ਚਰਨਜੀਤ ਚੰਨੀ ਦੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਅਕੇ ਜੀ ਇਹ ਦੋ ਕਰੋੜ ਦੀ ਰਿਸ਼ਵਤ ਲਈ ਹੈ ਇੱਕ ਖਿਡਾਰੀ ਤੋਂ ਨੌਕਰੀ ਦੇ ਬਦਲੇ, ਮੈਂ ਕਾਰਵਾਈ ਕਰੂੰਗਾ। ਕਿਉਂ ਨਹੀਂ ਹੋਈ ਕਾਰਵਾਈ ਜੀ? ਮੁੱਖ ਮੰਤਰੀ ਕੋਲੇ ਪੁਲਿਸ ਹੈ, ਵਿਜੀਲੈਂਸ ਹੈ। Rajja Warring ਨੂੰ ਰੋਜ਼ ਧਮਕੀ ਦਿੰਦੇ ਨੇ ਤੇਰਾ ਬੋਡੀਆਂ ਵਾਲਾ ਕੇਸ ਹੈ, ਕਿਉਂ ਨਹੀਂ? ਕਾਂਗਰਸ ਦੇ ਸਾਰੇ ਵਿਧਾਇਕਾਂ ਦੇ ਖਿਲਾਫ ਜਾਂਚ ਮੱਠੀ ਨਹੀਂ ਪੈ ਗਈ, ਸਾਰੇ ਬੇਲਾਂ ਤੇ ਬਾਹਰ ਆ ਗਏ, ਕਿਉਂਕਿ ਮੁੱਖ ਮੰਤਰੀ ਦਾ ਕਾਂਗਰਸ ਨਾਲ ਸਮਝੌਤਾ। ਮੁੱਖ ਮੰਤਰੀ ਨੂੰ ਪਤਾ ਵੀ ਜੇ ਮੇਰੇ ਗੁਨਾਹਾਂ ਦਾ ਕਿਸੇ ਨੇ ਹਿਸਾਬ ਲੈਣਾ, ਉਹ ਅਕਾਲੀ ਦਲ ਨੇ ਲੈਣਾ, ਜਿਹੜੇ ਘਪਲੇ ਕੀਤੇ ਨੇ ਉਹਨਾਂ ਦਾ ਹਿਸਾਬ ਲੈਣਾ ਅਕਾਲੀ ਦਲ ਨੇ। ਸੋ ਅਕਾਲੀ ਦਲ ਨੂੰ ਟਾਰਗੇਟ ਕਰੋ, ਬਦਨਾਮ ਕਰੋ, ਪਰ ਗੁਰੂ ਸਾਹਿਬ ਦੀ ਸ਼ਕਤੀ ਹੈ ਮੁੱਖ ਮੰਤਰੀ ਦਾ ਬਿਆਨ, ਕਿਉਂਕਿ ਇੱਕ ਮੰਦ ਭਾਵਨਾ ਨਾਲ ਦਿੱਤਾ ਸੀ, ਸਿਆਸੀ ਮਹੱਤਵਾਕਾਂਖਿਆ ਦੀ ਪੂਰਤੀ ਲਈ ਦਿੱਤਾ ਸੀ, ਤੇ ਉਹ ਬਿਆਨ ਐਸਾ ਪੁੱਠਾ ਪਿਆ, ਸਾਰਾ ਪੰਜਾਬ ਮੁੱਖ ਮੰਤਰੀ ਦੇ ਖਿਲਾਫ ਖੜਾ ਹੋ ਗਿਆ। ਤੇ ਹੁਣ ਯੂ ਟਰਨ ਮਾਰਦੇ ਫਿਰਦੇ ਨੇ, ਜਿਵੇਂ ਪਹਿਲਾਂ ਹਰ ਇੱਕ ਮੁੱਦੇ ਤੇ ਯੂ ਟਰਨ ਮਾਰਦੇ ਨੇ, ਇਹ ਮੁੱਦੇ ਤੇ ਵੀ ਪਤਾ ਲੱਗਿਆ ਵੀ ਹੁਣ ਲੋਕ ਘੇਰਨਗੇ, ਲੋਕ ਨਹੀਂ ਇਹ ਸਿਆਸਤ ਚਾਹੁੰਦੇ। ਲੋਕਾਂ ਨੂੰ ਦਿਖਦਾ ਵੀ ਤੁਸੀਂ ਸੁਪਰੀਮ ਕੋਰਟ 'ਚ ਜਾ ਕੇ ਤਾਂ ਡੇਰਾ ਸਰਸਾ ਦੇ ਹੱਕ 'ਚ ਐਫੀਡੇਵਿਟ ਦਿੰਦੇ ਹੋ, ਨਰੇਸ਼ ਯਾਦਵ ਨੂੰ ਤੁਸੀਂ ਕੋਰਟਾਂ 'ਚ ਬਚਾ ਰਹੇ ਹੋ, ਤੇ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਤੁਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਰਹੇ ਹੋ, ਗੁਰੂ ਸਾਹਿਬ ਦਾ ਮਿਸਯੂਜ਼ ਕਰਨ ਦੀ ਕੋਸ਼ਿਸ਼ ਹੈ, ਤਾਂ ਲੋਕਾਂ ਨੇ ਮਾਫ ਨਹੀਂ ਕਰਨਾ। ਹੁਣ ਭੱਜੇ ਫਿਰਦੇ ਨੇ ਨਾ, ਹੁਣ ਆਉਂਦਾ ਮੁੱਖ ਮੰਤਰੀ ਦਾ ਬਿਆਨ, ਉਹ ਜਿਹੜੇ ਬੁਲਾਰੇ ਦੂਜੇ ਦਿਨ ਬਹਿ ਜਾਂਦੇ ਸੀ ਟੈਲੀਵਿਜ਼ਨਾਂ ਤੇ, ਹੁਣ ਗਾਇਬ ਕਿਉਂ ਹੋ ਗਏ? ਪਤਾ ਵੀ ਸੰਗਤ ਹੁਣ ਸੰਗਤ 'ਚ ਰੋਸ ਹੈ, ਸੰਗਤ ਨਹੀਂ ਚਾਹੁੰਦੀ ਇਹ ਗੰਦੀ ਸਿਆਸਤ, ਸੰਗਤ ਚਾਹੁੰਦੀ ਹੈ ਕਿ ਮੁੱਦਿਆਂ ਦੀ ਸਿਆਸਤ ਕਰੋ, ਮੁੱਦਿਆਂ ਤੇ ਰਹੋ। ਹੁਣ ਭੱਜੇ ਫਿਰਦੇ।
ਕਲੇਰ ਸਾਹਿਬ, ਤੁਹਾਡੀ ਪਾਰਟੀ ਤੋਂ ਜਿੱਤੇ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਨੇ, ਉਹ ਆਪਣੇ ਮੁੱਖ ਮੰਤਰੀ ਦੇ ਉੱਤੇ ਸਵਾਲ ਖੜੇ ਕਰ ਦਿੰਦੇ ਨੇ। ਉਹ ਕਹਿੰਦੇ ਕਹਿੰਦੇ ਵੀ ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ, ਕਹਿੰਦੇ ਮੈਂ ਜਾਣਾ ਉੱਥੇ ਹਰ ਜਿਹੜਾ ਹਫ਼ਤੇ 'ਚ ਦੋ ਤਿੰਨ ਵਾਰ ਜਾਇਆ ਉਹਨਾਂ, ਕਹਿੰਦੇ ਮੇਰੀ ਬਹੁਤ ਆਸਥਾ। ਜੇ ਰਾਤ ਦੀ ਗੱਲ ਕਰੀਏ ਤਾਂ ਰਾਤ ਵੀ ਸੁਖਵਿੰਦਰ ਸੁੱਖੀ ਜਿਹੜੇ ਨੇ ਉੱਥੇ ਨਹੀਂ ਪਹੁੰਚੇ ਹੈਗੇ ਨਾਲ।
ਦੇਖੋ, ਡਾਕਟਰ ਸੁੱਖੀ ਨੇ ਅੱਜ ਆਪ ਇੱਕ ਚੈਨਲ ਤੇ ਮੰਨਿਆ ਵੀ ਮੈਂ ਵੀ ਦੋ ਤਿੰਨ ਦਿਨ ਸਿਆਸਤ ਕੀਤੀ, ਮੰਨਿਆ ਉਹਨਾਂ ਨੇ ਮੈਂ ਡਾਕਟਰ ਸੁੱਖੀ ਨੂੰ ਸਵਾਲ ਕਰਦਾ ਕਿ ਡਾਕਟਰ ਸੁੱਖੀ ਅੱਜ ਆਮ ਆਦਮੀ ਪਾਰਟੀ 'ਚ ਨੇ, ਹਾਲਾਂਕਿ ਵਿਧਾਇਕ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਨਾਂ ਨੇ ਆਪਦੀ ਚੇਅਰਮੈਨੀ ਤਾਂ ਛੱਡਤੀ ਪਰ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ, ਪਾਰਟੀ ਨਾਲ ਕੀ ਸਹਿਮਤ ਖੜੇ ਨੇ ਹਲੇ?
ਜੀ।
ਸੋ ਇਸ ਤਰੀਕੇ ਦੇ ਨਾਲ ਹਲੇ ਵੀ ਸਿਆਸਤ ਨਾ ਕਰਨ, ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ, ਸੰਗਤ ਨੇ ਮਾਫ ਨਹੀਂ ਕਰਨਾ। ਮੁੱਖ ਮੰਤਰੀ ਦੇ ਬਿਆਨ ਨੂੰ ਲੈ ਕੇ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਸੌੜੀ ਰਾਜਨੀਤੀ ਮੁੱਖ ਮੰਤਰੀ ਨੇ ਕੀਤੀ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਹੈ। ਡਾਕਟਰ ਸੁੱਖੀ ਇੱਕ ਪਾਸਾ ਕਰ ਲੈਣ, ਕਿਉਂਕਿ ਉਸ ਡੇਰੇ ਦੇ ਪ੍ਰਬੰਧਕਾਂ ਨੇ ਵੀ ਕਹਿਤਾ ਸੀ ਵੀ ਜਿੰਨੇ ਵਿਧਾਇਕ ਨੇ, ਜਿੰਨੇ ਮੰਤਰੀ ਨੇ, ਇੱਕ ਪਾਸਾ ਕਰ ਲੈਣ ਵੀ ਉਹ ਸੰਗਤ ਨਾਲ ਨੇ, ਗੁਰੂ ਸਾਹਿਬ ਨਾਲ ਨੇ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨਾਲ ਖੜੇ ਨੇ ਕਿ ਆਮ ਆਦਮੀ ਪਾਰਟੀ ਦੀ ਉਹ ਸਰਕਾਰ ਨਾਲ ਨੇ ਜਿਹੜੀ ਗੰਦੀ ਤੇ ਬੇਲੋੜੀ ਸਿਆਸਤ ਕਰ ਰਹੀ ਹੈ। ਸੋ ਡਾਕਟਰ ਸੁੱਖੀ ਵੀ ਹੁਣ ਸਮਝ ਲੈਣ ਕਿ ਸੰਗਤ ਨੇ ਮਾਫ ਨਹੀਂ ਕਰਨਾ, ਇਹ ਸਿਆਸਤ, ਇਹ ਕੁਰਸੀਆਂ, ਇਹ ਸੰਗਤ ਨੇ ਸਾਰੀਆਂ ਖੋਹ ਕੇ ਲੈ ਜਾਣ।
ਕਲੇਰ ਸਾਹਿਬ, ਗੱਲ ਕਰੀਏ ਕਿ ਬਾਦਲ ਸਾਹਿਬ ਜਦੋਂ ਵੀ ਸਟੇਜ ਤੇ ਚੜ੍ਹਦੇ ਆ, ਉਹ ਕਹਿੰਦੇ ਕੰਮ ਗਿਣਾਓ ਤੁਸੀਂ, ਕਹਿੰਦੇ ਅਸੀਂ ਸੜਕਾਂ ਬਣਾਈਆਂ, ਕਿ ਸੜਕ ਤੇ ਜਾਂਦੇ ਆ ਤਾਂ ਪਤਾ ਲੱਗਦਾ ਕਿ ਅਕਾਲੀ ਦਲ ਨੇ ਬਣਾਈ ਹੈ, ਕੋਈ ਹਸਪਤਾਲ ਲੰਘ ਕੋਲੋਂ ਲੰਘਦੇ ਹੋ ਉਦੋਂ ਪਤਾ ਲੱਗਦਾ ਕਿ ਅਕਾਲੀ ਦਲ ਨੇ ਬਣਾਈ ਹੈ। ਤਾਂ ਜਿਹੜੇ ਮਾਨ ਸਾਹਿਬ ਨੇ ਉਹਨਾਂ ਨੇ ਸਟੇਜ ਤੋਂ ਬਿਆਨ ਦਿੱਤਾ, ਉਹ ਕਹਿੰਦੇ ਕਹਿੰਦੇ ਜਦੋਂ ਬਹਿਬਲ ਕਲਾਂ ਲੰਘਦੇ ਹੋ ਉੱਥੋਂ ਵੀ ਦੇਖਿਆ ਕਰੋ ਵੀ ਇਹ ਅਸੀਂ ਕਰਾਇਆ ਸੀ।
ਮਾਨ ਸਾਹਿਬ ਨੂੰ ਇਹ ਪੁੱਛੋ ਜੀ ਵੀ ਪੰਜ ਸਾਲ ਕਾਂਗਰਸ ਦੇ, ਤੁਹਾਡੀ ਭਾਈਵਾਲੀ ਹੈ ਇੰਡੀਆ ਅਲਾਇੰਸ ਦੀ, ਚਾਰ ਸਾਲ ਤੁਹਾਡੇ, ਤੁਸੀਂ ਇਨਸਾਫ ਦਿੱਤਾ? ਬੇਅਦਬੀ ਦੇ ਇੱਕ ਵੀ ਕੇਸ 'ਚ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੂੰ ਤਾਂ ਛੱਡੋ, ਵਰਕਰ ਨੂੰ ਵੀ ਮੁਲਜ਼ਮ ਨਹੀਂ ਬਣਾ ਸਕੇ। ਤੇ ਉਹ ਬਹਿਬਲ ਕਲਾਂ ਦੇ ਵਿੱਚ ਮਾਨ ਸਾਹਿਬ ਨੂੰ ਪੁੱਛੋ ਵੀ ਲੋਕਾਂ ਨੇ ਐਤਕੀ ਫਿਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਤਾਈ ਕਿਹਨੂੰ? ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਈ। ਉੱਥੇ ਸਰਪੰਚ ਕੌਣ ਬਣਦਾ? ਸ਼੍ਰੋਮਣੀ ਅਕਾਲੀ ਦਲ ਦਾ ਬਣਦਾ। ਸੋ ਸੰਗਤ ਨੇ ਇਨਸਾਫ ਕਰਤਾ। ਮਾਨ ਸਾਹਿਬ, ਤੁਹਾਨੂੰ ਸਮਝਣਾ ਔਖਾ ਲੱਗ ਰਿਹਾ। ਐਕਚੁਅਲੀ ਸਿਆਸਤ ਇੰਨੀ ਗੰਦੀ Bhagwant Mann ਨੇ ਕੀਤੀ, ਹੁਣ Bhagwant Mann ਸਾਹਿਬ ਨੂੰ ਇਹ ਗੱਲਾਂ ਨਾ ਹਜਮ ਕਰਨੀਆਂ ਔਖੀਆਂ ਨੇ ਵੀ ਭਾਈ ਮੈਂ ਤਾਂ ਬੋਲੀ ਜਾਂਦਾ, ਸੰਗਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੀ ਹੈ, ਲੋਕਾਂ ਨੇ ਫੈਸਲਾ ਕਰਤਾ ਵੀ ਅਕਾਲੀ ਦਲ ਬੇਕਸੂਰ ਹੈ। ਇਹ ਮਾਨ ਸਾਹਿਬ ਨੇ, ਇਹਨਾਂ ਕੋਲ ਸਟੇਜ ਹੈ, ਮਾਈਕ ਹੈ, ਇਹ ਕਿਹੜਾ ਸਟੇਟ ਚਲਾ ਰਹੇ ਨੇ? ਇਹ ਤਾਂ ਸਟੇਜ ਚਲਾ ਰਹੇ ਨੇ, ਇਹ ਤਾਂ ਹਲੇ ਵੀ ਕੁਲਫੀ ਗਰਮ ਗਰਮਾ ਗਰਮ ਕੈਸਟ ਚੱਲ ਰਹੀ ਹੈ। ਇਹ ਮਾਨ ਸਾਹਿਬ ਹੁਣ ਸਮਝਣ ਕਿ ਭਾਈ ਸੰਗਤ ਤੁਹਾਡੇ ਵਿਰੁੱਧ ਖੜੀ ਹੈ, ਸੰਗਤ ਹੁਣ ਤੁਹਾਡੇ ਤੋਂ ਹਿਸਾਬ ਮੰਗਦੀ ਹੈ, ਉਹ ਗੱਲਾਂ ਦਾ ਜਵਾਬ।
ਕਲੇਰ ਸਾਹਿਬ, ਐਸਜੀਪੀਸੀ ਸਕੱਤਰੇਤ ਪੇਸ਼ੀ ਹੁੰਦੀ ਹੈ, ਉੱਥੋਂ ਬਾਅਦ ਮਾਨ ਸਾਹਿਬ ਵੀ ਇਹ ਚੀਜ਼ਾਂ ਕਹਿੰਦੇ ਨੇ ਕਿ ਮੈਂ ਕੋਈ ਵੀ ਇਦਾਂ ਦੀ ਜਾਣੀ ਕਿ ਧਾਰਮਿਕ ਉਹਦੇ ਤੇ ਟਿੱਪਣੀ ਨਹੀਂ ਕਰੂੰਗਾ। ਜਥੇਦਾਰ ਸਾਹਿਬ ਆਉਂਦੇ ਨੇ, ਉਹ ਵੀ ਕਹਿੰਦੇ ਨੇ ਕਿ ਮਾਨ ਸਾਹਿਬ ਮੰਨ ਕੇ ਗਏ ਨੇ ਕਿ ਕੋਈ ਵੀ ਜਿੱਦਾਂ ਧਾਰਮਿਕ ਟਿੱਪਣੀਆਂ ਜਾਂ ਜਲਦਬਾਜ਼ੀਆਂ ਨਹੀਂ ਕਰਨਗੇ। ਪਰ ਕੱਲ ਪਰਸੋਂ ਉਹਨਾਂ ਨੇ ਫੇਰ ਬਿਆਨ ਦਿੱਤਾ, ਉਹ ਕਹਿੰਦੇ ਕਹਿੰਦੇ ਧਾਮੀ ਸਾਹਿਬ ਤਾਂ ਜਿਹੜੇ ਨੇ ਉਹ ਬਾਦਲ ਸਾਹਿਬ ਦੇ ਸਿਪਾਹੀ ਨੇ, ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਹੁੰਦੇ ਤਾਂ ਮੰਨਦੇ, ਕਹਿੰਦੇ ਕਹਿੰਦੇ ਉਹ ਤਾਂ ਹੈ ਹੀ ਬਾਦਲ ਸਾਹਿਬ ਦੇ, ਕਹਿੰਦੇ ਤਾਂ ਹੀ ਇਹਨਾਂ ਦੀਆਂ ਸਟੇਜਾਂ ਦਾ ਪ੍ਰਬੰਧ ਉਹਨਾਂ ਨੂੰ ਕਰਨਾ ਪੈਂਦਾ, ਸਟੇਜਾਂ ਤੇ ਬੋਲਣਾ ਉਹਨਾਂ ਨੂੰ ਪੈਂਦਾ, ਕਹਿੰਦੇ ਹੁਣ ਤਾਂ ਬਾਦਲ ਸਾਹਿਬ ਇਕੱਲੇ ਰਹਿ ਗਏ, ਇਹਨਾਂ ਕੋਲ ਬੁਲਾਰੇ ਹੈ ਨਹੀਂ।
ਦੇਖੋ, ਮੁੱਖ ਮੰਤਰੀ Bhagwant Mann ਗਏ ਸੀ ਮਜੀਠੇ। ਪਹਿਲਾਂ ਤਾਂ ਹਾਲਾਤ ਦੇਖੋ ਮੁੱਖ ਮੰਤਰੀ ਕਿੱਥੇ ਤੱਕ ਆ ਗਏ ਵੀ ਉੱਥੇ ਪੈਚ ਵਰਕ ਦਾ ਉਦਘਾਟਨ ਕਰਨ ਗਏ। ਉਹਨੇ ਦੇ ਤਾਂ ਪੈਚ ਨਹੀਂ ਲਾਉਣੇ ਜਿੰਨਾ ਉੱਥੇ ਅਫਸਰਾਂ ਦਾ ਜ਼ੋਰ ਲਵਾਤਾ ਖਰਚੇ ਤੇ ਵੀ ਭਾਈ ਇਕੱਠ ਕਰੋ ਇਕੱਠ ਕਰੋ, ਸਾਰੇ ਜ਼ਿਲ੍ਹੇ ਦੇ ਡੀਸੀ ਐਸਐਸਪੀ ਸਭ ਲਾਤੇ, ਕਿੰਨਾ ਕੁ ਇਕੱਠ ਹੋਇਆ ਸਾਰਿਆਂ ਨੂੰ ਪਤਾ Bhagwant Mann ਜੀ, ਸਾਡਾ ਮੀਰੀ ਪੀਰੀ ਦਾ ਸਿਧਾਂਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਸਿੱਧੇ ਤੌਰ ਤੇ ਲੜਦਾ, ਲੁੱਕ ਕੇ ਨਹੀਂ ਲੜਦੇ ਅਸੀਂ, ਸਾਰੀਆਂ ਪਾਰਟੀਆਂ ਲੜਦੀਆਂ ਨੇ, ਕਾਂਗਰਸ ਵੀ ਇਹ ਸਿੱਧੇ ਢੰਗ ਨਾਲ ਲੜਦੀ ਰਹੀ ਹੈ, ਕੱਲ੍ਹ ਨੂੰ ਚੋਣਾਂ ਹੋਣਗੀਆਂ ਤੁਸੀਂ ਵੀ ਲੜ ਕੇ ਦੇਖ ਲਿਓ।
ਜੀ।
ਪਰ ਸੰਗਤ ਦਾ ਵਿਸ਼ਵਾਸ ਕੱਲਾ ਸ਼੍ਰੋਮਣੀ ਅਕਾਲੀ ਦਲ ਤੇ ਹੈ। ਸੌ ਸਾਲ ਤੋਂ ਵੱਧ ਇਹਦਾ ਪ੍ਰਬੰਧ ਸ਼੍ਰੋਮਣੀ ਅਕਾਲੀ ਦਲ ਕੋਲੇ ਹੈ, ਚੁਣ ਕੇ ਆਉਂਦੀ ਹੈ। ਔਰ ਇਹ ਮਾਣ ਹੈ ਸਿੱਖਾਂ ਨੂੰ ਕਿ ਪੂਰੇ ਵਿਸ਼ਵ ਦੇ ਵਿੱਚ ਅਗਰ ਕੋਈ ਧਾਰਮਿਕ ਸੰਸਥਾ ਚੁਣ ਕੇ ਆਉਂਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹੋਰ ਕੋਈ ਧਾਰਮਿਕ ਸੰਸਥਾ ਦਾ ਪ੍ਰਬੰਧ ਵੋਟਾਂ ਪੈ ਕੇ ਨਹੀਂ ਚੱਲਦਾ।
ਜੀ।
ਸੋ Bhagwant Mann ਜੀ ਨੂੰ ਇਹ ਚੀਜ਼ਾਂ ਹਜ਼ਮ ਕਰਨੀਆਂ ਔਖੀਆਂ ਲੱਗਦੀਆਂ ਨੇ। Bhagwant Mann ਨੂੰ ਤਾਂ ਇਹ ਲੱਗਦਾ ਕਿ ਮੈਂ ਬਸ ਖੜੇ ਹੋ ਕੇ ਨਾ ਇੱਕ ਗੰਦ ਦੀ ਬਾਲਟੀ ਭਰ ਲਈ, ਮੈਂ ਲੋਕਾਂ ਤੇ ਚਿੱਕੜ ਸਿੱਟਣਾ। ਲੋਕ ਚਿੱਕੜ ਦੀ ਰਾਜਨੀਤੀ ਨਹੀਂ ਪਸੰਦ ਕਰਦੇ, ਲੋਕ ਅਕਾਲੀ ਦਲ ਨੂੰ ਜਾਣਦੇ ਨੇ, ਅਕਾਲੀ ਦਲ ਦੀ ਡਿਵੈਲਪਮੈਂਟ ਨੂੰ ਜਾਣਦੇ ਨੇ, ਅਕਾਲੀ ਦਲ ਦੀਆਂ ਸੋਸ਼ਲ ਵੈਲਫੇਅਰ ਸਕੀਮਾਂ ਜਾਣਦੇ ਨੇ। ਮਾਨ ਸਾਹਿਬ, ਤੁਸੀਂ ਕੀ ਕੀਤਾ? ਇਹ ਜਿਹੜੇ ਵੱਡੇ ਹਸਪਤਾਲ ਬਣੇ ਪੀਜੀਆਈ, ਫੋਰਟਿਸ, ਮੈਕਸ, ਏਮਸ, ਅਕਾਲੀ ਦਲ ਨੇ ਬਣਾਏ। ਇਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਅਕੈਡਮੀ, ਮਾਈ ਭਾਗੋ ਅਕੈਡਮੀ, ਇਹ ਅਕਾਲੀ ਦਲ ਨੇ ਬਣਾਈ। ਇਹ ਵੱਡੇ ਏਅਰਪੋਰਟ ਅਕਾਲੀ ਦਲ ਨੇ ਬਣਾਏ। ਨਾਈਪਰ, ਆਈਸ਼ਰ, ਨੈਰੋਲੈਕ, ਇਨਫੋਸਿਸ ਅਕਾਲੀ ਦਲ ਲੈ ਕੇ ਆਇਆ। ਪਾਵਰ ਸਰਪਲਸ ਸੂਬਾ ਅਕਾਲੀ ਦਲ ਨੇ ਬਣਾਇਆ।
ਜੀ।
ਗਰੀਬਾਂ ਨੂੰ ਸੋਸ਼ਲ ਵੈਲਫੇਅਰ ਸਕੀਮਾਂ, ਆਟਾ ਦਾਲ ਅਕਾਲੀ ਦਲ ਨੇ ਦਿੱਤੀ, ਤੀਰਥ ਯਾਤਰਾ ਸਕੀਮ ਅਕਾਲੀ ਦਲ ਦੀ। ਤੁਹਾਡੀ ਦੇਣ ਕੀ ਹੈ ਪੰਜਾਬ ਨੂੰ? ਕੱਲੀਆਂ ਗੱਲਾਂ, ਕੱਲਾ ਕੂੜ ਪ੍ਰਚਾਰ, ਕੱਲੀ ਤੂੰ ਤੂੰ ਮੈਂ ਮੈਂ। ਸੋ ਮੁੱਖ ਮੰਤਰੀ ਕੁਝ ਵੀ ਕਹਿਣ, ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਤਾ। ਮੁੱਖ ਮੰਤਰੀ ਦੀ ਕਈ ਗੱਲ ਦੀ ਰੈਲੇਵੈਂਸ ਖਤਮ ਹੋ ਗਈ ਹੈ। ਹਰ ਗੱਲ ਤੇ ਤਾਂ ਯੂ ਟਰਨ ਹੈ। ਤਿੰਨ ਸੌ ਅਠਾਈ ਸਰੂਪਾਂ ਤੇ ਕਿੰਨਾ ਕੂੜ ਪ੍ਰਚਾਰ ਕੀਤਾ, ਹੁਣ ਯੂ ਟਰਨ ਲਿਆ ਨਾ। ਗੋਲਡੀ ਬਰਾੜ ਕਹਿੰਦੇ ਸੀ ਫੜ ਲਿਆ, ਫੜਿਆ ਗਿਆ। ਇਹ ਮੁੱਖ ਮੰਤਰੀ ਜੀ B M W ਦਾ ਪਲਾਂਟ ਲੱਗ ਗਿਆ, ਹਾਸੋਹੀਣੀ ਸਥਿਤੀ 'ਚ ਪਹੁੰਚੇ ਖੜੇ ਨੇ ਮੁੱਖ ਮੰਤਰੀ, ਲੋਕ ਵਿਸ਼ਵਾਸ ਨਹੀਂ ਕਰਦੇ। ਹੁਣ ਵਿਚਾਰੇ ਕਰਨ ਕੀ ਇਲਜ਼ਾਮਬਾਜ਼ੀ ਤੋਂ ਬਿਨਾਂ?
ਮਜੀਠੇ ਦੀ ਤੁਸੀਂ ਗੱਲ ਕੀਤੀ ਹੈ, ਮਜੀਠੀਆ ਸਾਹਿਬ ਅੰਦਰ ਨੇ ਤੇ ਉਹਨਾਂ ਦੇ ਵਾਈਫ ਉੱਥੋਂ ਐਮਐਲਏ ਨੇ, ਤੇ ਹੁਣ ਜਿਨ੍ਹਾਂ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ ਸੀ ਉਹ ਹੁਣ ਸਾਹਮਣੇ ਟਾਕਰਾ ਦੇਣਗੇ। ਪਹਿਲੀ ਸੀਟ ਵੀ ਐਲਾਨ ਚੁੱਕਿਆ ਆਮ ਆਦਮੀ ਪਾਰਟੀ, ਉਹ ਕਹਿੰਦੇ ਕਹਿੰਦੇ ਇੱਥੋਂ ਤਲਵੀਰ ਗਿੱਲ ਨੇ ਜਿਹੜੇ ਉਹ ਚੋਣ ਲੜਨਗੇ।
ਤੁਸੀਂ ਤਾਂ ਸੀਟ ਐਲਾਨੀ ਕਹਿੰਦੇ ਹੋ, ਉੱਥੇ ਅਫਸਰ ਚਾਪਲੂਸੀ ਦੀਆਂ ਹੱਦਾਂ ਟੱਪ ਗਏ। ਉਹ ਤਾਂ ਕਹਿੰਦੇ ਤਲਵੀਰ ਗਿੱਲ ਵਿਧਾਇਕ ਮਜੀਠਾ ਬੋਲਣਗੇ ਜੀ। ਮਤਲਬ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ ਕਿ ਇੱਕ ਸੌ ਅਠਾਰਾਂ, ਅਫਸਰ ਚਾਪਲੂਸੀ ਦੀ ਹੱਦਾਂ ਟੱਪ ਰਹੇ ਨੇ। ਡੈਮੋਕ੍ਰੇਸੀ ਹੈ, ਚੋਣ ਕੋਈ ਵੀ ਲੜ ਸਕਦਾ।
ਪਰ ਮੁੱਖ ਮੰਤਰੀ ਇਹ ਸਮਝ ਲੈਣ ਕਿ ਮਜੀਠਾ ਹਲਕਾ ਮਜੀਠੀਆ ਸਾਹਿਬ ਨਾਲ ਡਟ ਕੇ ਖੜਾ, ਬਥੇਰੀਆਂ ਹਨੇਰੀਆਂ ਝੁੱਲੀਆਂ ਉੱਥੋਂ ਜਾਂ ਤਾਂ ਬਿਕਰਮ ਸਿੰਘ ਮਜੀਠੀਆ ਵਿਧਾਇਕ ਰਹੇ ਜਾਂ ਹੁਣ ਸਾਡੇ ਭੈਣ ਜੀ ਸਤਿਕਾਰਯੋਗ ਬੀਬਾ ਗਨੀਵ ਕੌਰ ਮਜੀਠੀਆ ਵਿਧਾਇਕ ਨੇ। ਇਹ ਮੁੱਖ ਮੰਤਰੀ ਦੇ ਅੰਦਰਲਾ ਡਰ ਹੈ, ਘਬਰਾਹਟ ਹੈ, ਜਿਹੜਾ ਮਜੀਠੇ ਹਲਕੇ ਦੇ ਵਿੱਚ ਜਾ ਕੇ ਇਹੋ ਜਿਹਾ ਕੁਝ ਕਰਦੇ ਨੇ। ਲੋਕਾਂ ਦਾ ਬਾਹਰੋਂ ਇਕੱਠ ਕਰਨ ਦੇ ਨਾਲ, ਐਸਐਚਓ, ਐਸਐਸਪੀ, ਡੀਸੀਆਂ ਦੇ ਸਿਰ ਤੇ ਇਕੱਠ ਕਰੇ ਦੇ ਨਾਲ ਮਜੀਠਾ ਹਲਕਾ ਨਹੀਂ ਜਿੱਤਿਆ ਜਾਣਾ, ਪੰਜਾਬ ਨਹੀਂ ਜਿੱਤਿਆ ਜਾਣਾ। ਲੋਕ ਜਿੱਥੇ ਖੜੇ ਨੇ, ਲੋਕ ਉੱਥੇ ਹੀ ਖੜੇ ਨੇ, ਜਵਾਬ ਪਤਾ ਲੱਗ ਜੂ ਸਤਾਈ ਚ। ਬਾਕੀ ਚੋਣ ਜਿਹੜਾ ਮਰਜ਼ੀ ਲੜੇ, ਸਭ ਨੂੰ ਖੁੱਲ੍ਹਾ ਹੈ ਕਿਤੇ।
ਤੁਸੀਂ ਕੱਲ ਦਾ ਦੇਖਿਆ ਹੋਣਾ ਕਾਂਗਰਸ ਦੇ ਵਿੱਚ ਬੜਾ ਕਾਟੋਕਲੇਸ਼ ਛਿੜਿਆ ਜਾਤਾਂ ਨੂੰ ਲੈ ਕੇ, ਜਿਹੜਾ ਇੱਕ ਪਾਸੇ ਐਸਸੀ ਸੈੱਲ ਦੀ ਮੀਟਿੰਗ ਹੁੰਦੀ ਆ, ਉਸ ਦੇ ਵਿੱਚ ਜਿਹੜੇ ਚੰਨੀ ਸਾਹਿਬ ਨੇ ਉਹ ਆਪਣਾ ਪੱਖ ਰੱਖਦੇ ਨੇ। ਉਹ ਕਹਿੰਦੇ ਕਹਿੰਦੇ ਵੀ ਚਾਹੇ ਪ੍ਰਧਾਨਗੀ ਦੀ ਗੱਲ ਹੋਵੇ, ਚਾਹੇ ਫਿਰ ਵਿਰੋਧੀ ਧਿਰ ਦੇ ਨੇਤਾ ਦੀ ਗੱਲ ਹੋਵੇ, ਚਾਹੇ ਫਿਰ ਇਸਤਰੀ ਵਿੰਗ ਦੀ ਗੱਲ ਹੋਵੇ, ਚਾਹੇ ਫਿਰ ਕਹਿੰਦੇ ਐਨ ਐਸ ਯੂ ਆਈ ਦੀ ਗੱਲ ਹੋਵੇ, ਕਹਿੰਦੇ ਸਾਰੇ ਅਹੁਦਿਆਂ ਤੇ ਜਿਹੜੇ ਨੇ ਉਹ ਉੱਚ ਅੱਪਰ ਜਿਹੜੇ ਕਾਸਟ ਹੈ ਉਹਨੂੰ ਬਿਠਾਇਆ ਜਾਂਦਾ, ਸਾਡੇ ਦਲਿਤਾਂ ਦੇ ਨਾਲ ਜਿਹੜਾ ਉਹ ਭੇਦਭਾਵ ਕੀਤਾ ਜਾਂਦਾ। ਉਹ ਬਿਆਨ ਨੂੰ ਕਿਵੇਂ ਦੇਖਦੇ ਹੋ ਤੇ ਅਕਾਲੀ ਦਲ ਦੇ ਵਿੱਚ ਉਸ ਦਾ ਕੀ ਸਥਿਰ ਹੈ?
ਦੇਖੋ, ਕਾਂਗਰਸ ਆਪਣੇ ਭਾਰ ਨਾਲ ਡਿੱਗਦੀ ਜਾ ਰਹੀ ਹੈ। ਕਾਂਗਰਸ ਨੇ ਪਾਪ ਇੰਨੇ ਕੀਤੇ ਨੇ, ਕਾਂਗਰਸ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਕੀਤਾ। ਕਾਂਗਰਸ ਦੇ ਪਾਪ ਇੰਨੇ ਨੇ ਕਿ ਉਹ ਪਾਪ ਹੁਣ ਕਾਂਗਰਸ ਨੂੰ ਲੈ ਕੇ ਬੈਠ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਪੰਜਾਬ ਸਾਡਾ, ਹਰ ਇੱਕ ਪੰਜਾਬੀ ਸਾਡਾ, ਇੱਕ ਗੁਲਦਸਤਾ ਤੇ ਸ਼੍ਰੋਮਣੀ ਅਕਾਲੀ ਦਲ ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦਾ। ਜ਼ਾਤ ਪਾਤ ਦੀ ਰਾਜਨੀਤੀ, ਭੇਦਭਾਵ ਦੀ ਰਾਜਨੀਤੀ, ਇਹ ਅਕਾਲੀ ਦਲ ਦਾ ਹਿੱਸਾ।
ਕਲੇਰ ਸਾਹਿਬ, ਮੈਂ ਆਪਾਂ ਜਿਵੇਂ ਪਹਿਲਾਂ ਵੀ ਗੱਲ ਕਰਦੇ ਸੀ, ਇਹ ਮਾਣ ਸਤਿਕਾਰ ਕੀ ਹੁੰਦਾ? ਕਿਉਂਕਿ ਜਦੋਂ ਵੀ ਕੋਈ ਵੀ ਬੰਦਾ ਇਹ ਪਾਰਟੀ ਛੱਡਦਾ ਲੀਡਰ, ਉਹ ਇਹ ਗੱਲ ਕਹਿੰਦਾ ਕਿ ਮੈਨੂੰ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਨਹੀਂ ਮਿਲਿਆ, ਚਾਹੇ ਫਿਰ ਉਹ ਚਰਨਜੀਤ ਬਰਾੜ ਹੋਣ, ਚਾਹੇ ਫਿਰ ਜਿਹੜੇ ਜਸਦੀਪ ਜਗਦੀਪ ਚੀਮਾ ਹੋਣ, ਸਾਰੇ ਇਹੀ ਕਹਿੰਦੇ ਸਾਨੂੰ ਬਣਦਾ ਮਾਣ ਸਤਿਕਾਰ ਨਹੀਂ ਮਿਲਿਆ। ਮਾਣ ਸਤਿਕਾਰ ਹੁੰਦਾ ਕੀ ਹੈ? ਪਹਿਲਾ ਸਵਾਲ ਤਾਂ ਇਹ ਹੈ।
ਮਾਣ ਸਤਿਕਾਰ ਮੈਂ ਇਹ ਸਮਝਦਾ ਕਿ ਤੁਹਾਡੇ ਆਪਦੇ ਮਨ ਦੀ ਅਵਸਥਾ, ਇਹ ਤੁਸੀਂ ਸਮਝਣਾ ਕਿ ਮਾਣ ਸਤਿਕਾਰ ਕੀ ਹੈ। ਇਹ ਪਾਰਟੀਆਂ ਨੂੰ ਛੱਡ ਕੇ ਦੇਖੋ, ਤੁਸੀਂ ਕਿਸੇ ਵੀ ਪਲੇਟਫਾਰਮ ਤੇ ਚਲੇ ਜਾਓ, ਹਰ ਜਗ੍ਹਾ ਦੇ ਉੱਤੇ ਕਿਤੇ ਬਾਹਰ ਲਿਆਏ ਬੰਦੇ ਨੂੰ ਉਨੀ ਸੌਖੀ ਜਗ੍ਹਾ ਨਹੀਂ ਮਿਲਦੀ, ਓਨਾ ਸਤਿਕਾਰ ਨਹੀਂ ਮਿਲਦਾ। ਤੁਹਾਡੀ ਮਾਂ ਪਾਰਟੀ ਆਪਦੀ ਹੈ। ਔਰ ਜਿਹੜੇ ਬੰਦਿਆਂ ਦੀ ਤੁਸੀਂ ਗੱਲ ਕੀਤੀ ਹੈ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਸਾਰੀ ਜ਼ਿੰਦਗੀ ਬਹੁਤ ਉੱਚੇ ਅਹੁਦੇ ਪ੍ਰਾਪਤ ਕੀਤੇ ਨੇ, ਇਹਨਾਂ ਨੇ ਬਹੁਤ ਰਾਜ ਭਾਗ ਮਾਣਿਆ, ਤੇ ਜੇ ਅੱਜ ਇਹ ਪਾਰਟੀ ਨੂੰ ਛੱਡ ਕੇ ਗਏ ਨੇ ਤਾਂ ਜਵਾਬਦੇਹ ਇਹ ਨੇ। ਹਾਲਾਂਕਿ ਬਹੁਤ ਪਹਿਲਾਂ ਛੱਡ ਕੇ ਜਾ ਚੁੱਕੇ। ਚਰਨਜੀਤ ਬਰਾੜ ਦੀ ਤੁਸੀਂ ਗੱਲ ਕੀਤੀ ਹੈ, ਉਹ ਤਾਂ ਬੜਾ ਪੰਥ ਪੰਥ ਦੀ ਗੱਲ ਕਰਦੇ ਸੀ ਅਕਾਲੀ ਦਲ ਪੁਨਰ ਸੁਰਜੀਤ ਚ, ਹੁਣ ਚਲੇ ਗਏ ਨਾ ਛੱਡ ਕੇ। ਸੋ ਇਹ ਲੋਕਾਂ ਦੀ ਆਪਦੀ ਮਨ ਦੀ ਅਵਸਥਾ ਹੁੰਦੀ ਹੈ। ਪਾਰਟੀ ਕੈਡਰ ਦੇ ਸਿਰ ਤੇ ਖੜੀ ਹੈ, ਲੋਕ ਪਾਰਟੀ ਨਾਲ ਹੁੰਦੇ ਨੇ। ਪਾਰਟੀਆਂ ਵੋਟ ਬੈਂਕ ਜਿਹੜਾ ਪਾਰਟੀ ਦਾ ਕੈਡਰ ਹੈ, ਪਾਰਟੀ ਦਾ ਵਰਕਰ ਹੈ, ਪਾਰਟੀ ਉਹਦੇ ਸਿਰ ਤੇ ਕਾਇਮ ਹੈ। ਲੀਡਰਾਂ ਦੇ ਆਉਣ ਜਾਣ ਨਾਲ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਚਰਨਜੀਤ ਬਰਾੜ ਤਾਂ ਆਪਣੇ ਜਦੋਂ ਜੁਆਇਨ ਹੁੰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਤਾਂ ਇਹ ਸੋਚਿਆ ਵੀ ਗਾਹਾਂ ਜਾ ਕੇ ਸਮਝੌਤਾ ਹੋਣਾ ਹੀ ਆ, ਕਹਿੰਦੇ ਫਿਰ ਟਰਾਂਸਫਾਰਮਰ ਨਾਲ ਕਿਉਂ ਸਿੱਧਾ ਗ੍ਰਿਡ ਤੇ ਪੇਚਾ ਪਾਇਆ ਜਾਵੇ, ਕਹਿੰਦੇ ਫਿਰ ਸਿੱਧੀ ਗ੍ਰਿਡ ਤੋਂ ਕੁੰਡੀ ਲਾਉਂਦੇ ਆ।
ਦੇਖੋ, ਗ੍ਰਿਡ ਦੇ ਵਿੱਚ ਵੀ ਨਾ, ਗ੍ਰਿਡ ਤੇ ਕੁੰਡੀ ਲਾਉਣ ਦੇ ਲਈ ਵੀ ਜੇ ਹੁਣ ਬਲਬ ਸਿੱਧਾ ਗਿਆਰਾਂ ਹਜ਼ਾਰ ਕੇ ਵਿੱਚ ਪਾ ਦਾਂਗੇ ਤਾਂ ਬਲਬ ਨੇ ਪਟਾਕਾ ਹੀ ਮਾਰ ਜਾਣਾ। ਸੋ ਇਹ ਗੱਲਾਂ ਹੁੰਦੀਆਂ ਨੇ ਕਿ ਗ੍ਰਿਡ 'ਚ ਕੁੰਡੀ ਲਾਉਣੀ ਹੈ ਜਾਂ ਕਿਤੇ ਵੀ।
ਰਾਜਨੀਤੀ ਮੁੱਦਿਆਂ ਦੀ ਹੁੰਦੀ ਹੈ, ਪਾਰਟੀਆਂ ਮੁੱਦਿਆਂ ਦੀ ਰਾਜਨੀਤੀ ਤੇ ਖੜੀਆਂ ਹੁੰਦੀਆਂ। ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਥ ਦੀ ਪਹਿਰੇਦਾਰ ਜਮਾਤ ਹੈ ਕਿਸੇ ਬੰਦਿਆਂ ਦੇ ਜਾਣ ਦੇ ਨਾਲ ਅਕਾਲੀ ਦਲ ਨੂੰ ਫਰਕ ਨਹੀਂ ਪੈਂਦਾ, ਹਾਲਾਂਕਿ ਮੈਂ ਦੱਸਿਆ ਕਿ ਉਹ ਅਕਾਲੀ ਦਲ ਦਾ ਹਿੱਸਾ ਵੀ ਨਹੀਂ ਸੀ।
ਜੀ।
ਸੋ ਇਹ ਆਪਦੇ ਮਨ ਦੀ ਅਵਸਥਾ ਹੈ, ਕੋਈ ਜਿੱਥੇ ਖੁਸ਼ ਹੈ ਉਹਨਾਂ ਨੂੰ ਮੁਬਾਰਕ, ਸਾਡੇ ਵੱਲੋਂ ਤਾਂ ਬੈਸਟ ਵਿਸ਼ੇਸ ਨੇ, ਜਿੱਥੇ ਗਏ ਨੇ ਤਰੱਕੀ ਕਰਨ।
ਅਕਾਲੀ ਦਲ ਤੇ BJP ਦੇ ਗੱਠਜੋੜ ਨੂੰ ਕਿਵੇਂ ਦੇਖਦੇ ਹੋ? ਗੱਠਜੋੜ ਹੋ ਸਕਦਾ, ਸਮਝੌਤਾ ਹੋ ਸਕਦਾ?
ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਪੰਜਾਬ ਹੈ। ਅਸੀਂ ਪੰਜਾਬ ਦੇ ਲਈ ਵਿਸ਼ੇਸ਼ ਪੈਕੇਜ ਚਾਹੁੰਦੇ ਹਾਂ, ਸਾਢੇ ਚਾਰ ਲੱਖ ਕਰੋੜ ਦੀ ਕਰਜ਼ਾ ਮਾਫੀ ਚਾਹੁੰਦੇ ਹਾਂ, ਕਿਸਾਨਾਂ ਦੇ ਲਈ ਕਰਜ਼ਾ ਮਾਫੀ ਚਾਹੁੰਦੇ ਹਾਂ, ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾਉਣਾ ਚਾਹੁੰਦੇ ਹਾਂ, ਇੰਡਸਟਰੀਅਲ ਜ਼ੋਨ ਡਿਕਲੇਅਰ ਕਰਾਉਣਾ ਚਾਹੁੰਦੇ ਹਾਂ, ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹਾਂ, ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਹਾਂ, ਬਾਰਡਰ ਸਟੇਟ ਹੈ। ਸੋ ਸਾਡੇ ਮੁੱਦੇ ਨੇ ਪੰਜਾਬ ਦੇ, ਅਸੀਂ ਚਾਹੁੰਦੇ ਹਾਂ ਰਾਜਧਾਨੀ ਦਾ ਮਸਲਾ ਹੱਲ ਹੋਵੇ, ਪਾਣੀਆਂ ਦਾ ਮਸਲਾ ਹੱਲ ਹੋਵੇ। ਸੋ ਸਾਡੇ ਇਸ਼ੂਜ਼ ਨੇ, ਅਸੀਂ ਇਸ਼ੂ ਬੇਸਡ ਪੋਲਿਟਿਕਸ ਕਰਦੇ ਹਾਂ।
ਜੀ।
ਕਾਂਗਰਸ ਨੂੰ ਛੱਡ ਕੇ ਕੋਈ ਵੀ ਨੈਸ਼ਨਲ ਪਾਰਟੀ ਜੇ ਉਹ ਇਹ ਇਸ਼ੂਜ਼ ਦੇ ਉੱਤੇ ਸਹਿਮਤ ਹੈ, ਉਹ ਪੰਜਾਬ ਦੀ ਗੱਲ ਕਰਨਾ ਚਾਹੁੰਦੀ ਹੈ, ਤਾਂ ਅਸੀਂ ਗੱਲ ਕਰਨ ਲਈ ਤਿਆਰ ਹਾਂ। ਅਸੀਂ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੇ ਭਲੇ ਲਈ ਇਹ ਗੱਲ ਕਰਾਂਗੇ, ਨਿੱਜੀ ਕਿਸੇ ਵੀ ਮੁੱਦੇ ਤੇ ਕੋਈ ਲਾਇੰਸ ਨਹੀਂ।
ਕਲੇਰ ਸਾਹਿਬ, ਜੇ BJP ਇਹਨਾਂ ਮੁੱਦਿਆਂ ਤੇ ਆ ਕੇ ਤੁਹਾਡੇ ਨਾਲ ਗੱਲ ਕਰਦੀ ਹੈ, ਅਕਾਲੀ ਦਲ ਨਾਲ ਗੱਲ ਕਰਦੀ ਹੈ, ਸਮਝੌਤਾ ਹੁੰਦਾ ਹੈ, ਤਾਂ ਜਿਸ ਤਰ੍ਹਾਂ ਰਵਨੀਤ ਬਿੱਟੂ ਸਾਹਿਬ ਪਹਿਲਾਂ ਬੋਲਦੇ ਹੁੰਦੇ ਸੀ, ਅਕਾਲੀ ਦਲ ਦੇ ਆਗੂ ਵੀ ਬੋਲਦੇ ਸੀਗੇ, ਤਾਂ ਫਿਰ ਜੱਫੀਆਂ ਕਿਵੇਂ ਪੈਣਗੀਆਂ, ਸਟੇਜਾਂ ਕਿਵੇਂ ਸਾਂਝੀਆਂ ਹੋਣਗੀਆਂ?
ਦੇਖੋ, ਰਵਨੀਤ ਬਿੱਟੂ ਦੀ BJP ਚੋਂ ਹੈਸੀਅਤ ਨਹੀਂ, ਅਸੀਂ ਬਹੁਤ ਲੰਬਾ ਸਮਾਂ ਅਲਾਇੰਸ 'ਚ ਰਹੇ ਹਾਂ, ਸਾਨੂੰ ਪਤਾ ਹੈ ਕਿ BJP ਦੇ ਵਿੱਚ ਡਿਸੀਜਨ ਮੇਕਿੰਗ ਕਿੱਥੇ ਹੁੰਦੀ ਔਰ ਅਸੀਂ ਆਪਣੇ ਮੁੱਦਿਆਂ ਤੇ ਅੱਜ ਵੀ ਖੜੇ ਹਾਂ।
ਹੂੰ
ਸਾਨੂੰ ਪਤਾ ਹੈ ਵੀ ਉਹ ਮੁੱਦੇ ਕੌਣ ਹੱਲ ਕਰ ਸਕਦਾ। ਬਿੱਟੂ ਉਸ ਕੈਟਾਗਰੀ 'ਚ ਨਹੀਂ ਹੈ।
ਪਰ ਬਿਆਨ ਤਾਂ ਬਹੁਤ ਵੱਡੇ ਦਿੰਦੇ ਨੇ।
ਬਿੱਟੂ ਨਵੀਂ ਕੰਗਨਾ ਰਣੌਤ ਨੇ BJP ਦੀ। ਬਿੱਟੂ ਦੇ ਬਿਆਨਾਂ ਦੇ ਉੱਤੇ BJP ਆਪ ਸੋਚੇ, ਕਿਉਂਕਿ BJP ਤਾਂ ਜਿਹੜੀਆਂ ਸਰਕਾਰਾਂ ਦਾ ਜ਼ਿਕਰ ਕਰਦੇ ਨੇ, BJP ਤਾਂ ਉਹਦੇ 'ਚ ਭਾਈਵਾਲ ਰਹੀ ਹੈ, BJP ਦੇ ਮੰਤਰੀ ਉਹ ਸਰਕਾਰਾਂ ਦਾ ਹਿੱਸਾ ਰਹੇ ਨੇ। ਸੋ ਰਵਨੀਤ ਬਿੱਟੂ ਦੀ ਬਿਆਨਬਾਜ਼ੀ ਨੂੰ ਅਕਾਲੀ ਦਲ ਕੋਈ ਤਵੱਜੋ ਨਹੀਂ ਦਿੰਦਾ। ਇਹ ਉਹੀ ਬਿੱਟੂ ਨੇ ਜਿਹੜੇ ਕਿਸੇ ਸਮੇਂ ਦਿੱਲੀ ਦੇ ਪਾਰਕਾਂ 'ਚ ਤੁਰੇ ਫਿਰਦੇ ਸੀ, ਕਹਿੰਦੇ ਸੀ BJP ਦੇ ਲੀਡਰ ਮੈਨੂੰ ਮਿਲਣ, ਮੈਂ ਛਿੱਤਰ ਮਾਰੂੰਗਾ। ਅੱਜ ਇਹ ਉਸੇ BJP 'ਚ ਬਹਿ ਕੇ ਮੰਤਰੀ ਬਣੇ ਨੇ। ਸੋ ਉਹਨਾਂ ਦੀ ਆਪਣੀ ਕਈ ਗੱਲ ਦੇ ਉੱਤੇ ਸਟੈਂਡ ਨਹੀਂ, ਤਾਂ ਅਕਾਲੀ ਦਲ ਨੇ ਕੀ ਜਵਾਬ ਦੇਣਾ ਉਹਨਾਂ
ਨੂੰ? ਕਲੇਰ ਸਾਹਿਬ, ਆਖਰੀ ਸਵਾਲ ਹੈ ਕਿ ਜਿਹੜਾ ਥੋੜੇ ਦਿਨ ਪਹਿਲਾਂ ਤੁਸੀਂ ਵੀ ਮੋਹਾਲੀ ਸ਼ਾਇਦ ਲੰਘੇ ਹੋਵੋਗੇ ਇੱਧਰ ਨੂੰ ਗੁਰਦੁਆਰਾ ਅੰਬ ਸਾਹਿਬ ਸਾਈਡ ਤੇ ਨੂੰ, ਤਾਂ ਮੂਹਰੇ ਹੈਲੀਪੈਡ ਬਣ ਰਿਹਾ ਤੇ ਉਹ ਪੂਰਾ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਨਵਾਂ ਗੈਸਟ ਹਾਊਸ ਕਰੋੜਾਂ ਰੁਪਏ ਖਰਚ ਕੇ ਕੇਜਰੀਵਾਲ ਸਾਹਿਬ ਲਈ ਬਣਾਇਆ, ਉਹਦੇ ਨਾਲ ਇੱਕ ਹੈਲੀਪੈਡ ਬਣਾਇਆ ਕਿ ਕੇਜਰੀਵਾਲ ਸਾਹਿਬ ਨੂੰ ਹਰ ਇੱਕ ਸੁੱਖ ਸਹੂਲਤ ਦਿੱਤੀ ਜਾਵੇ। ਪਰ ਕੀ ਬਾਨਵੇਂ ਐਮਐਲਏ ਕੇਜਰੀਵਾਲ ਦੀ ਸੁੱਖ ਸਹੂਲਤ ਲਈ ਸੀ? ਪੰਜਾਬ ਦੇ ਸਿਰ ਤੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ, ਇਹੀ ਜਿਹੜੇ ਹਰਕਤਾਂ ਨੇ ਆਮ ਆਦਮੀ ਪਾਰਟੀ ਦੀਆਂ, ਜਿਹੜਾ ਕੇਜਰੀਵਾਲ ਦੇ ਪਿੱਛੇ ਪੈਸਾ ਫੂਕਿਆ, ਪਹਿਲਾਂ ਦੇਸ਼ 'ਚ ਇਸ਼ਤਿਹਾਰ ਲਾਏ, ਇਲੈਕਸ਼ਨਾਂ ਤੇ ਫੂਕਿਆ, ਤਾਂ ਹੀ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ। ਉਹ ਜਿਹੜੇ ਹੈਲੀਪੈਡ ਬਣ ਰਹੇ ਨੇ, ਉਹ ਪੰਜਾਬ ਦੀ ਜਨਤਾ ਦੀ ਖੂਨ ਪਸੀਨੇ ਦੀ ਕਮਾਈ ਤੋਂ ਚੋਰੀ ਕਰਕੇ ਉਹ ਚੋਂ ਬਣ ਰਹੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਆਉਂਦੇ ਸਾਰੇ ਕੱਲੀ ਕੱਲੀ ਗੱਲ ਦਾ ਹਿਸਾਬ ਲਏਗਾ। ਔਰ ਅਫਸਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਫਸਰ ਸੰਵਿਧਾਨ ਦੇ ਮੁਤਾਬਕ ਕੰਮ ਕਰਨ, ਜਿਹੜੇ ਅਫਸਰ ਐਸੀਆਂ ਪ੍ਰਵਾਨਗੀਆਂ ਦੇ ਰਹੇ ਨੇ ਤਾਂ ਉਹ ਅਫਸਰ ਵੀ ਅਕਾਊਂਟੇਬਲ ਹੋਣ।
ਕਲੇਰ ਸਾਹਿਬ, ਕੀ ਜਿਹੜੀ ਪੰਥਕ ਏਕਤਾ ਹੋ ਸਕਦੀ ਹੈ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਬਿਆਨ ਦਿੱਤਾ ਸੀ ਕਿ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਦੇ ਆ ਤਾਂ ਅਸੀਂ ਸਾਰੇ ਇਕੱਠੇ ਹੋਣ ਨੂੰ ਤਿਆਰ ਆ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਚੁਣੇ ਹੋਏ ਪ੍ਰਧਾਨ ਨੇ, ਅਕਾਲੀ ਦਲ ਦੇ ਜਿਹੜਾ ਕੈਡਰ ਹੈ, ਜਿਹੜੀ ਭਰਤੀ ਹੈ, ਉਹਨੇ ਚੁਣਿਆ ਜਿੱਦਾਂ ਮੈਂ ਕਿਹਾ ਕਿ ਪੰਥ ਕੀ ਹੈ, ਪੰਥ ਦੀ ਤਰਜਮਾਨੀ ਕੀ ਹੈ?
ਜੀ।
ਪੰਥ ਦੀ ਤਰਜਮਾਨੀ ਸੰਗਤ ਹੁੰਦੀ ਹੈ ਪਾਰਟੀ ਦੀ ਤਰਜਮਾਨੀ ਉਹਦਾ ਵਰਕਰ ਤੇ ਕੈਡਰ ਕਰਦਾ।
ਜੀ,
ਸੋ ਅਕਾਲੀ ਦਲ ਦੇ ਡੈਮੋਕ੍ਰੈਟਿਕਲੀ ਚੁਣੇ ਹੋਏ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਪੰਜ ਸੱਤ ਬੰਦਿਆਂ ਨੇ ਆਪਣਾ ਅੱਡ ਪਲੇਟਫਾਰਮ ਲਾ ਕੇ ਦੇਖ ਲਿਆ, ਹੁਣ ਖੇਰੂ ਖੇਰੂ ਹੋਏ ਫਿਰਦੇ ਨੇ ਨਾ, ਕੋਈ ਕਿਸੇ ਪਾਰਟੀ ਵੱਲ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ।
ਜੀ।
ਸੋ ਪੰਜ ਸੱਤ ਦੇ ਕਹੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਦਲਿਆ ਜਾ ਸਕਦਾ। ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਕੈਡਰ ਨੇ ਵੋਟਾਂ ਪਾ ਕੇ ਚੁਣਿਆ, ਉਹ ਅਧਿਕਾਰ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਕੈਡਰ ਕੋਲੇ ਹੈ। ਅਕਾਲੀ ਦਲ ਦੀ ਮਜ਼ਬੂਤੀ ਲਈ ਜੇ ਕਿਸੇ ਨੇ ਕੰਮ ਕਰਨਾ ਤਾਂ ਉਹਨੂੰ ਡਿਸਪਲਿਨ 'ਚ ਰਹਿ ਕੇ ਕੰਮ ਕਰਨਾ ਪਊ, ਉਹਨੂੰ ਬਹੁਮਤ ਦੇ ਵਿਚਾਰ ਦੇ ਅੰਦਰ ਰਹਿ ਕੇ ਕੰਮ ਕਰਨਾ ਪਊ। ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੋਈ ਆਵੇ ਉਹਦਾ ਸਵਾਗਤ ਹੈ, ਪਰ ਸ਼ਰਤਾਂ ਰੱਖ ਕੇ ਕਿ ਜੀ ਅਕਾਲੀ ਦਲ ਦਾ ਪ੍ਰਧਾਨ ਨੂੰ ਹਟਾਇਆ ਜਾਵੇ, ਕਿਉਂ ਹਟਾਇਆ ਜਾਵੇ ਜੀ? ਸੰਗਤ ਨੇ ਚੁਣਿਆ, ਤੁਸੀਂ ਦੋ ਚਾਰ ਬੰਦੇ ਨਹੀਂ ਹਟਾ ਸਕਦੇ ਅਕਾਲੀ ਦਲ ਦੇ ਪ੍ਰਧਾਨ।
ਇੱਕ ਦੋ ਹਜ਼ਾਰ ਬਾਈ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਬੜਾ ਚਰਚਾ ਸੀਗੀ ਕਿ ਮਾਈਨਿੰਗ ਦੇ ਵਿੱਚੋਂ ਇੰਨੇ ਪੈਸੇ ਆਉਣਗੇ। ਜੇ ਕੱਲ ਦੀ ਗੱਲ ਕਰੀਏ ਤਾਂ ਕੱਲ ਹਾਈ ਕੋਰਟ ਦੇ ਵੱਲੋਂ ਜਿਹੜਾ ਇੱਕ ਨੋਟਿਸ ਵੀ ਜਾਰੀ ਹੋਇਆ ਹੈ ਕਿ ਪਠਾਨਕੋਟ ਦੇ ਕੋਲ ਜਿਹੜਾ ਬੀ ਐਸ ਐਫ ਦੇ ਨਿਯੰਤਰਣ ਹੇਠ ਤੇ ਕੇਂਦਰ ਸਰਕਾਰ ਦੀ ਜਗ੍ਹਾ, ਕਹਿੰਦੇ ਉੱਥੇ ਪੰਜਾਬ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਨੇ ਉਹ ਉੱਥੇ ਕ੍ਰੈਸ਼ਰ ਲੱਗਦੇ ਨੇ ਤੇ ਉੱਥੇ ਮਾਈਨਿੰਗ ਹੁੰਦੀ ਹੈ, ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ, ਜਿਸ ਤੇ ਨੋਟਿਸ ਹੈ ਜਿਹੜਾ ਉਹ ਹਾਈ ਕੋਰਟ ਨੂੰ ਲੈਣਾ ਪਿਆ।
ਦੇਖੋ, ਅੱਜ ਪੰਜਾਬ ਦੇ ਵਿੱਚ ਜੇ ਸੰਵਿਧਾਨ ਬਚਾ ਰਿਹਾ ਤਾਂ ਕੋਰਟਾਂ ਹੀ ਬਚਾ ਰਹੀਆਂ ਨੇ, ਪੱਤਰਕਾਰਾਂ ਦੇ ਉੱਤੇ ਝੂਠੇ ਪਰਚੇ ਹੋ ਰਹੇ ਨੇ ਤਾਂ ਕੋਰਟਾਂ ਹੀ ਬਚਾ ਰਹੀਆਂ ਨੇ, ਪੋਲੀਟੀਕਲ ਪਾਰਟੀਆਂ ਦੇ ਖਿਲਾਫ ਵੈਂਡੇਟਾ ਹੋ ਰਿਹਾ ਹੈ, ਅਖਬਾਰਾਂ ਦੀ ਆਵਾਜ਼ ਦੱਬੀ ਜਾ ਰਹੀ ਹੈ। ਇਸੇ ਤਰੀਕੇ ਜਿਹੜੇ ਦਾਅਵੇ ਵਾਅਦੇ ਕੀਤੇ ਸੀ ਉਹ ਸਭ ਹਵਾ ਹੋ ਗਏ। ਜਿੰਨੀ ਕਰਪਸ਼ਨ ਇਹ ਚਾਰ ਸਾਲ ਦਾ ਸਮਾਂ ਬੀਤਿਆ, ਇੱਕ ਸਾਲ ਹੋਰ ਹੈ, ਜਿੰਨੀ ਕਰਪਸ਼ਨ ਆਪ ਨੇ ਕੀਤੀ ਹੈ ਪੰਜਾਬ 'ਚ, ਮੈਨੂੰ ਨਹੀਂ ਲੱਗਦਾ ਕਿ ਸੱਤਰ ਸਾਲਾਂ 'ਚ ਹੋਈ ਹੈ। ਭੱਠਾ ਬਿਠਾਇਆ ਪੰਜਾਬ ਦਾ। ਸੋ ਇਹ ਕੱਲੀ ਕੱਲੀ ਗੱਲ ਦਾ ਸਭ ਕਾਂਗਰਸ ਨੇ ਨਹੀਂ ਲੈਣਾ, ਕਿਉਂਕਿ ਕਾਂਗਰਸ ਨੂੰ ਆਪ ਨੇ ਬਚਾਇਆ, ਕਾਂਗਰਸ ਨੇ ਆ ਕੇ ਆਪ ਨੂੰ ਬਚਾਉਣਾ। ਸੋ ਸ਼੍ਰੋਮਣੀ ਅਕਾਲੀ ਦਲ ਆ ਕੇ ਇੱਕ ਇੱਕ ਪੈਸੇ ਦਾ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਹਿਸਾਬ ਅਸੀਂ ਲਵਾਂਗੇ। ਔਰ ਫਿਰ ਇਹ ਜਿਹੜੇ ਦਿੱਲੀੋਂ ਆਏ ਨੇ ਜਾਂ ਉਹਦੇ ਅਫਸਰ ਜਿਹੜੇ ਗਲਤ ਕੰਮ ਕਰ ਰਹੇ ਨੇ, ਇਹ ਭੱਜਣ ਨਹੀਂ ਦੇਣੇ, ਹਿਸਾਬ ਦੇਣਾ ਪਊ।
ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਹੁਤ।
ਸੋ ਅੱਜ ਪੰਜਾਬ ਦੀ ਰਾਜਨੀਤੀ ਤੇ ਗੱਲ ਸੀ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਿਆਨ ਸਾਹਮਣੇ ਆਉਂਦੇ ਨੇ, ਜਿਸ ਤਰੀਕੇ ਦੇ ਨਾਲ ਜਿਹੜੀ ਇੱਕ ਕਹਿ ਦਈਏ ਕਿ ਐਫ ਆਈ ਆਰ ਦਰਜ ਹੋਈ ਸੀ ਉਸ ਤੇ ਵਿਚਾਰ ਚਰਚਾ ਹੋਈ ਹੈ, ਤੇ ਜਿਹੜੀ ਸੀਐਮ ਮਾਨ ਦੀ ਪੇਸ਼ੀ ਹੋਈ ਸੀ ਉਸ ਚੀਜ਼ ਤੇ ਵਿਚਾਰ ਚਰਚਾ ਹੋਈ ਹੈ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।